ਕੀ ਆ ਜੀ ਬੇਰ?
ਬੇਰ।
ਆ ਬੇਰ ਆਉਣ ਲੱਗ ਗਏ ਬਾਈ ਮੁਕਤਸਰ ਮੰਡੀ। ਇਹਨਾਂ ਦਾ ਕੀ ਰੇਟ ਹੈ ਜੀ?
ਇਹ ਚਾਰ ਸੌ ਦਾ ਡੱਬਾ।
ਚਾਰ ਸੌ ਰੁਪਈਏ ਦਾ ਡੱਬਾ, ਵਜਨ ਹੋਊ ਪੰਜ ਦਸ ਕਿਲੋ।
ਦਸ ਕਿਲੋ, ਦਸ ਕਿਲੋ।
ਪੰਜਾਹ ਰੁਪਈਏ ਨੇੜੇ ਤੇੜੀ ਬੈਠੀ ਜਾਂਦਾ ਜੀ।
ਚਾਲੀ ਰੁਪਏ ਕਰ।
ਚਾਲੀ ਰੁਪਈਏ ਨੇੜੇ ਤੇ ਜਿਹੜਾ ਬੈਠੀ ਜਾਂਦਾ ਜੀ। ਬਾਕੀ ਧਨੀਆ ਕਿੰਨਾ ਬਾਈ?
ਧਨੀਆ ਪੰਜਾਹ ਤੋਂ ਸੱਠ ਰੁਪਏ ਵਿਕ ਰਿਹਾ ਜੀ ਹਾਂਜੀ।
ਕਿਲੋ। ਪੰਜਾਹ ਸੱਠ ਰੁਪਈਏ ਹੈਗਾ ਬਾਈ ਰੇਟ ਇੱਥੇ ਕਿਲੋ?
ਹਾਂਜੀ ਹਾਂਜੀ।
ਯਾਰ ਆਪਣੇ ਤਾਂ ਵੀਹ ਵੀਹ ਪੱਚੀ ਪੱਚੀ ਰਹਿ ਗਿਆ ਤੇ ਕੋਟ ਯਾਰ।
ਇੱਥੇ ਫ੍ਰੀ ਵੰਡਣਾ ਬੁੜੀਆਂ ਨੂੰ, ਅਸੀਂ ਫ੍ਰੀ ਵੰਡਦੇ ਹਾਂ ਜੀ। ਦੋ ਸੌ ਰੁਪਏ ਦਾ ਡੇਲੀ ਵੰਡਦਾ, ਦੋ ਸੌ ਰੁਪਏ ਦੀਆਂ ਮਿਰਚਾਂ।
ਨਹੀਂ, ਬੁੜੀਆਂ ਫ੍ਰੀ ਕਿਉਂ ਵੰਡਦਾ ਹੈ?
ਤੇ ਬੁੜੀਆਂ ਨੂੰ ਕਹਿੰਦਾ ਫ੍ਰੀ ਵੰਡਦਾ ਹੈ।
ਮੰਦਾ ਹੋਏ ਨਾ ਫਿਰ ਟੇਸਟੀ ਨਹੀਂ ਲੱਗਦੇ।
ਟੇਸਟ ਨਹੀਂ ਲੱਗਦਾ।
ਠੀਕ ਹੈ।
ਸਹੀ ਗੱਲ।
ਤੁਸੀਂ ਕਹੋਗੇ ਆਲੂਆਂ ਦਾ ਕੀ ਖਾਣਾ ਹੈ, ਦਸ ਰੁਪਏ ਕਿਲੋ ਆਲੂ ਹੈ।
ਜਿੰਨਾ ਚਿਰ ਚੀਜ਼ ਮਹਿੰਗੀ ਹੋਵੇ ਉਹਨਾਂ ਚਿਰ ਹੀ ਸਵਾਦ ਲੱਗਦੀ ਹੈ ਜੀ, ਹਨਾ?
ਹਾਂ, ਬਸ ਬਸ
ਜਿਵੇਂ ਹੁਣ ਹਰੇ ਮਟਰ ਬੜੇ ਸਵਾਦ ਲੱਗਦੇ ਆ, ਗੋਭੀ ਬੜੀ ਸਵਾਦ ਲੱਗਦੀ ਹੈ।
ਹਾਂ, ਬਸ ਬਸ ਬਸ।
ਹਾਂਜੀ, ਪਾਕਿਸਤਾਨ ਛੇ ਸੌ ਰੁਪਏ ਕਿਲੋ ਆ।
ਪਾਕਿਸਤਾਨ ਦੇ ਵਿੱਚ ਕਹਿੰਦੇ ਬਾਰਡਰ ਤਾਂ ਹੀ ਤਾਂ ਨਹੀਂ ਖੋਲੀ ਜਾਂਦੇ ਸੀ।
ਬਾਰਡਰ ਤਾਂ ਹੀ ਨਹੀਂ ਖੁੱਲਿਆ ਗਿਆ, ਜੇ ਖੁੱਲ ਜਾਂਦਾ ਤਾਂ ਫਿਰ ਇੱਧਰ ਤਿੰਨ ਸੌ ਰੁਪਏ ਕਿਲੋ ਹੋ ਜੂਗੀ।
ਇੱਧਰ ਤਿੰਨ ਸੌ ਰੁਪਏ ਕਿਲੋ। ਮੈਂ ਨਾ ਸਗੋਂ ਜੀ ਉਧਰ ਸਸਤੀ ਹੋ ਜੂਗੀ, ਉਧਰ ਸਸਤੀ ਹੋ ਜੂ ਨਾ।
ਆਲੂ ਸੌ ਰੁਪਏ ਕਿਲੋ ਉੱਥੇ।
ਉੱਥੇ।
ਹਾਂਜੀ ਹਾਂਜੀ।
ਉਧਰੋਂ ਮਾਲ ਆਉਂਦਾ ਨਹੀਂ ਆਪਣੇ ਜੀ ਇੱਧਰ?
ਇੱਧਰੋਂ ਜਾਣ ਵੀ ਨਹੀਂ ਦਿੰਦੇ ਨਾ ਮੋਦੀ ਸਾਹਿਬ।
ਉਧਰ ਤੇ ਮਾਲ ਖਰੇ ਨਾ।
ਹੁਣ ਕਹਿੰਦੇ ਆਈਏ ਬੜਾ ਯਾਰ ਬਾਈ ਯਾਰ ਠੰਡ ਦੇ ਵਿੱਚ ਵੀ ਐਤਕੀ ਰੇਟ ਤੁੰਨਿਆ ਹਨਾ।
ਆਪਣਾ ਘਰ ਤੁੰਨੇ ਪਿੱਛੇ ਜ਼ਿਮੀਂਦਾਰਾਂ ਨੂੰ ਮਿਲੀ ਜਾਂਦੇ ਪੈਸੇ ਇਸ ਭਾਅ ਦੇ।
ਜਿਵੇਂ ਚੱਲ ਵਧੀਆ ਗੱਲ ਆ, ਕਮਾਈ ਹੋਣੀ ਚਾਹੀਦੀ। ਪਰ ਐਤਕੀ ਬਾਈ ਕੀ ਚੱਕਰ ਰੱਖਿਆ, ਖੇਤੀ ਘੱਟ ਹੈ ਦੀ?
ਗਰਮੀ ਗਰਮੀ ਪੈਂਦੀ ਰਹੀ ਨਾ ਐਸਾ।
ਗਰਮੀ ਗੁਰਮੀ ਪੈਂਦੀ ਰਹੀ।
ਬਹੁਤ ਘੱਟ ਲੱਗੇ ਮਟਰ ਦਾ।
ਅੱਗੇ ਹੁਣ ਨੂੰ ਵੀਹ ਪੱਚੀ ਆ ਜਾਂਦੇ ਆ।
ਔਰ ਵੀਹ ਆਮ ਹੀ ਹੁੰਦਾ ਸੀ ਵੀਹ ਪੱਚੀ ਰੁਪਏ ਕਿਲੋ
ਹਨਾ, ਹੁਣ ਜਾਨੀ ਸੱਤਰ ਸੁੱਤਰ ਦੇ ਖੜੇ। ਚਲ ਚੰਗੀ ਗੱਲ ਆ ਬਈ, ਕਿਸਾਨਾਂ ਨੂੰ ਫਾਇਦਾ ਹੋਣਾ ਚਾਹੀਦਾ। ਆਹ ਕੁਆਲਿਟੀ ਹੈ ਜਿਹੜੀ ਬਈ ਅੰਮ੍ਰਿਤਸਰੋਂ ਇੱਥੇ ਮੁਕਤਸਰ ਮੰਡੀ ਦੇ ਵਿੱਚ ਆ ਰਹੀ ਹੈ। ਕੱਦੂ ਵੀ ਆਈ ਜਾਂਦਾ ਇੱਥੇ ਦਸ ਬਾਰਾਂ ਰੁਪਈਏ ਕੱਦੂ ਵੀ ਕੀ ਜਾਂਦਾ, ਨਹੀਂ ਤਾਂ ਠੰਡ ਜਾ ਕੇ ਕੱਦੂ ਭਾਲੇ ਨਹੀਂ ਇਹ ਬਈ ਕਿਹੜੇ ਪਿੰਡੋਂ ਆਇਆ?
ਕੱਦੂ ਨਹੀਂ ਆਉਂਦੇ। ਪਿੰਡ ਮਾਨ ਸਿੰਘ ਵਾਲੇ ਤੋਂ ਜੀ। ਠੀਕ।
ਪਰ ਐਤਕੀ ਸ਼੍ਰੀਨਗਰ ਨੇ ਕਹਿੰਦੇ ਬਹੁਤ ਮਾਲ ਖਿੱਚ ਲਿਆ ਵੀ ਉਧਰ ਗੋਭੀ ਦੀ ਜਿਹੜੀ ਆ।
ਨਹੀਂ, ਐਤਕੀ ਰੋਲਣ ਵਾਲਾ ਕੰਮ ਹੈ ਨਹੀਂਗਾ ਗੋਭੀ।
ਐਤਕੀ ਰੋਲਣ ਵਾਲਾ ਕੰਮ, ਐਤਕੀ ਰੇਟ ਸਹੀ ਆ।
ਠੀਕ ਆ ਭਾ ਰਿਹਾ।
ਪਰ ਸ਼ੁਰੂ ਚ ਲੱਗਦਾ ਸੀ ਵੀ ਰੁਲੂਗੀ ਹਨਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਅੱਜ ਬਾਈ ਮੁਕਤਸਰ ਮੰਡੀ ਪਹੁੰਚੇ। ਅੱਜ ਤੁਹਾਨੂੰ ਮੂੰਹ 'ਚ kotkapura ਮੰਡੀ ਨਿਕਲ ਲੱਗਿਆ ਜੀ, ਪਰ ਅੱਜ ਆਪਾਂ ਆਏ ਆ ਮੁਕਤਸਰ ਮੰਡੀ ਦੇ ਵਿੱਚ, ਜਿੱਥੋਂ ਦਾ ਇੱਥੇ ਤੁਹਾਨੂੰ ਮਾਹੌਲ ਵਿਖਾਉਣ ਲੱਗਿਆ ਵੀ ਕਿੰਨਾ ਗਾਹਕ ਪੈਂਦਾ ਤੇ ਪੋਹ ਮਹੀਨੇ ਦੇ ਵਿੱਚ ਇੱਥੇ ਤੇਜ਼ੀ ਆਈ ਹੈ ਕਿ ਮੰਦੀ ਆਈ ਆ, ਗਾਹਕ ਦਾ ਫਰਕ ਪੈਂਦਾ ਕਿ ਨਹੀਂ। ਇੱਕ ਨੰਬਰ ਦੁਕਾਨ ਤੇ ਖੜੇ ਆ ਜੀ ਤੇ ਸੇਠ ਸਾਹਿਬ ਨਾਲ ਗੱਲਬਾਤ ਕਰਦੇ ਆ ਵੀ ਇੱਥੇ ਜਿਹੜੇ ਰੇਟ ਫਿਲਹਾਲ ਕੀ ਚੱਲੀ ਜਾਂਦੇ ਜੀ। ਜੀ ਸਤਿ ਸ੍ਰੀ ਅਕਾਲ ਸੇਠ ਸਾਹਿਬ, ਹੋਰ ਠੀਕ ਹੈ ਜੀ?
ਵਧੀਆ ਵਧੀਆ।
ਆਪਣੀ ਦੁਕਾਨ ਦਾ ਨਾਮ ਕੀ ਆ ਗਿਆ ਜੀ?
ਜੈ ਵੈਸ਼ਨੋ ਫਰੂਟ।
ਜੈ ਵੈਸ਼ਨੋ ਫਰੂਟ ਕੰਪਨੀ, ਜਿੱਥੇ ਖੜੇ ਆ ਜੀ ਇੱਕ ਨੰਬਰ ਦੁਕਾਨ ਤੇ ਮੁਕਤਸਰ ਮੰਡੀ ਦੇ ਵਿੱਚ ਹਨਾ। ਤੇ ਬਾਊ ਜੀ ਪੋਹ ਮਹੀਨੇ ਕਰਕੇ ਇੱਥੇ ਥੋੜਾ ਗਾਹਕ ਦਾ ਫਰਕ ਪਿਆ ਜੀ ਕਿ ਉਵੇਂ ਚੱਲੀ ਜਾਂਦਾ ਲਗਾਤਾਰ?
ਗਾਹਕ ਵੈਸੇ ਨਾਰਮਲ ਹੀ ਹੈ, ਜ਼ਿਆਦਾ ਹੈ ਨਹੀਂ।
ਨਾਰਮਲ ਹੀ ਆ। ਹੁਣ ਵਿਆਹ ਸ਼ਾਦੀਆਂ ਜਿਵੇਂ ਪੋਹ ਮਹੀਨੇ ਸ਼ਹੀਦੀ ਦਿਹਾੜੇ ਚੱਲ ਪੈਂਦੇ ਜੀ, ਬੰਦ ਹੋ ਜਾਂਦੇ ਆ ਨਾ ਥੋੜੇ।
ਬਿਲਕੁਲ ਵਿਹਲੇ ਹੀ ਆ ਮਹੀਨਾ।
ਉਹਦੇ ਕਰਕੇ ਮੰਦੀ ਆ ਜਾਂਦੀ ਹੈ ਜੀ। ਤੇ ਫਿਰ ਮਾਲ ਸ਼ਾਲ ਤਾਂ ਵੈਸੇ ਆਉਂਦਾ ਰਹਿੰਦਾ, ਬਾਹਰ ਘੱਲਦੇ ਰਹਿੰਦੇ ਹੋਣਗੇ ਨਾ?
ਨਹੀਂ, ਅਸੀਂ ਮੰਗਾਉਂਦੇ ਹੀ ਘੱਟ, ਇਸ ਮਹੀਨੇ ਸੌਦਾ ਘੱਟ ਮੰਗਾਈ।
ਅੱਛਾ, ਆਹ ਮਹੀਨੇ 'ਚ ਸੌਦਾ ਘੱਟ ਮੰਗਾਉਂਦੇ। ਜਿਵੇਂ ਬਾਈ ਜੀ ਇੱਥੇ ਜਾਪਾਨੀ ਫਲ ਪਿਆ, ਇਹਦਾ ਕੀ ਰੇਟ ਚੱਲੀ ਜਾਂਦਾ ਜੀ ਇੱਥੇ ਮੁਕਤਸਰ ਮੰਡੀ ਦੇ ਵਿੱਚ?
ਬਾਰਾਂ ਸੌ ਰੁਪਏ ਦਾ ਡੱਬਾ ਹੁੰਦਾ।
ਬਾਰਾਂ ਸੌ ਰੁਪਏ ਦਾ ਡੱਬਾ, ਇਹਦਾ ਜਾਨੀ ਵਜਨ ਕਿੰਨਾ ਕੁ ਹੋਊਗਾ ਜੀ?
ਇਹ ਅੱਠ ਕਿਲੋ।
ਕਿੰਨੇ ਦਾਣੇ ਆ?
ਅੱਠ ਕਿਲੋ ਹੋਊਗਾ।
ਅੱਛਾ, ਅੱਠ ਕਿਲੋ। ਇਹਦਾ ਵਜਨ ਭਾਈ ਅੱਠ ਕਿਲੋ ਦੇ ਨੇੜੇ ਤੇੜੇ ਹੋਊਗਾ ਜੀ। ਤੇ ਆਪਣੇ ਅੰਗੂਰ ਆਉਣ ਲੱਗੇ ਜੀ ਇਹ ਹਾਲੇ?
ਇਹਨਾਂ ਦਾ ਕੀ ਰੇਟ ਚੱਲੀ ਜਾਂਦਾ ਜੀ?
ਇਹ ਬਾਹਰ ਦਾ ਹੈ, ਪੰਜ ਸੌ ਰੁਪਏ ਦਾ ਕਰੇਟ ਹੁੰਦਾ।
ਪੰਜ ਸੌ ਦਾ ਕਰੇਟ ਬਾਈ। ਆਪਣੇ ਹਾਲੇ ਕੋਟਕਪੂਰੇ ਮੰਡੀ ਦੇ ਵਿੱਚ ਅੰਗੂਰ ਘੱਟ ਆਉਂਦਾ ਹਨਾ, ਇੱਥੇ ਫਿਲਹਾਲ ਪੰਜ ਸੌ ਦਾ ਕਰੇਟ ਮਿਲ ਜਾਂਦਾ। ਇਹਦਾ ਵਜਨ ਕਿੰਨਾ ਕੁ ਹੋਊਗਾ ਜੀ?
ਇਹ ਚਾਰ ਸਾਢੇ ਚਾਰ ਕਿਲੋ।
ਚਾਰ ਸਾਢੇ ਚਾਰ ਕਿਲੋ ਹਨਾ, ਜਾਣੀ ਸੌ ਰੁਪਈਏ ਨੇੜੇ ਤੇ ਪਈ ਜਾਂਦਾ ਜੀ ਹਨਾ। ਤੇ ਜਿਵੇਂ ਕੀਵੀ ਦਾ ਪੀਸ ਹੈਗਾ ਤੇ ਪੱਚੀ ਤੀਹ ਰੁਪਈਏ ਦਾ ਜੀ,
ਇਹ ਹੈਗਾ ਪੱਚੀ ਕੁ ਰੁਪਏ ਦਾ।
ਪੱਚੀ ਰੁਪਈਏ ਦਾ ਪੀਸ ਇੱਥੇ ਕੀਵੀ ਦਾ ਚੱਲੀ ਜਾਂਦਾ। ਇਹ ਮੁਕਤਸਰ ਮੰਡੀ ਵੈਸੇ ਤੇਜ਼ ਰਹਿੰਦੀ ਕੋਟ ਤੋਂ ਕਿ ਥੋੜੀ?
ਨਹੀਂ ਨਹੀਂ, ਸਾਰੀਆਂ ਮੰਡੀਆਂ ਇੱਕੋ ਜਿਹਾ ਰੇਟ, ਦਿੱਲੀਓਂ ਮਾਲ ਆਉਣਾ ਹੁੰਦਾ ਚਾਰੇ ਪਾਸੇ ਇੱਕੋ ਜਿਹੇ।
ਸਾਰੇ ਪਾਸੇ ਇੱਕ ਹੀ ਆ, ਬਾਕੀ ਗਾਹਕ ਦੇ ਸਿਰ ਤੇ ਜ਼ਰੂਰ ਹੁੰਦਾ ਜੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਗਾ ਇਹਦੇ ਵਿੱਚ, ਵੀਹ ਤੀਹ ਰੁਪਏ ਨਗਦ ਦੀ ਕਮਾਈ ਲੈ ਕੇ ਗਾਂਹ ਉਵੇਂ ਮਾਲ ਵਿਕਦਾ ਰਿਹਾ।
ਚਲੋ ਕਮਾਈ ਤਾਂ ਆਪਦੀ ਮਰਜ਼ੀ ਹੈ ਨਾ, ਤੇ ਆਪਾਂ ਵੈਸੇ ਹੀ ਗਾਹਕਾਂ ਵਾਸਤੇ, ਚਲੋ ਨਾਲੇ ਕਿਸਾਨਾਂ ਵਾਸਤੇ ਬਣਾਈ ਦੀ ਆ ਵੀ ਲੋਕਲ ਸਬਜ਼ੀ ਵੀ ਇੱਥੇ ਕਿਹੜੀ ਮਤਲਬ ਮਹਿੰਗੀ। ਆਪਣਾ ਸਬਜ਼ੀ ਬਾਰੇ ਵੀ ਨੌਲੇਜ ਹੈਗੀ ਹੈ ਜੀ?
ਸਬਜ਼ੀ ਬਾਰੇ ਉਧਰ ਪਰਲੇ ਪਾਸੇ
ਸਬਜ਼ੀ ਬਾਰੇ ਇੱਧਰ। ਤੇ ਫਿਲਹਾਲ ਬਾਈ ਕੋਲੇ ਅਮਰੂਦ ਪਿਆ, ਲੋਕਲ ਅਮਰੂਦ ਕਿੰਨਾ ਚੱਲੀ ਜਾਂਦਾ ਜੀ ਆਪਣੇ ਹਾਲਾਂ 'ਚ? ਮੈਂ ਸਿਰੇ ਦੀ ਕੁਆਲਿਟੀ ਵਾਲਾ ਕਿੰਨਾ ਗਿਆ ਜੀ ਅੱਜ?
ਉਹ ਆ ਬਸ ਆਹੀ ਆ, ਬਸ ਜਿੰਨਾ ਕੁ ਪਿਆ ਸਾਹਮਣੇ ਤੁਹਾਡੇ ਪਿਆ ਸੀ।
ਹਾਂਜੀ ਹਾਂਜੀ, ਸਿਰੇ ਦੀ ਕੁਆਲਿਟੀ ਵਾਲਾ ਕਿੰਨਾ ਰੇਟ ਮਤਲਬ ਉਹਦਾ ਨਿਕਲਿਆ ਜੀ?
ਇਹ ਪੱਚੀ ਕੁ ਰੁਪਏ ਕਿਲੋ ਹੈ।
ਪੱਚੀ ਰੁਪਈਏ, ਉਹੀ ਕੋਟਕਪੂਰੇ ਵਾਲਾ ਰੇਟ ਚੱਲੀ ਜਾਂਦਾ ਜੀ। ਇਹ ਬਈ ਸਾਰ ਸਫੈਦਾ ਆ ਗਿਆ ਜੀ?
ਨਹੀਂ, ਇਹਦਾ ਨਾਂ ਨੂੰ ਦਾ ਨਹੀਂ ਪਤਾ ਸਰ।
ਸਾਰ ਸਫੈਦਾ ਹੀ ਆ, ਠੀਕ ਹੈ, ਇਹ ਸਾਰ ਸਫੈਦਾ ਹੀ ਆ ਗਿਆ ਬਾਈ। ਇੱਕ ਇਹਦੇ 'ਚ ਹੋਰ ਵੈਰਾਈਟੀ ਹੁੰਦੀ ਆ ਯਾਰ, ਉਹ ਦੇਸੀ ਜਿਹਨੂੰ ਕਹਿੰਦੇ ਦੇਸੀ ਅਮਰੂਦ, ਉਹ ਜਿਹਦੇ ਦਾਣੇ ਜਿਹੇ ਹੁੰਦੇ ਆ ਲਾਲ ਜਿਹੇ ਬਣੇ ਹਨਾ, ਉਹਦਾ ਕੀ ਰੇਟ ਰਹਿੰਦਾ ਵੈਸੇ ਜੀ? ਵੀਹ ਰੁਪਈਏ ਹੋਊਗਾ
ਬਸ ਇਹ ਸਭ ਤੋਂ ਸਿਰੇ ਦਾ ਰੇਟ ਹੈ।
ਸਿਰੇ ਦਾ ਰੇਟ ਆ ਸਭ ਤੋਂ, ਪੱਚੀ ਰੁਪਈਏ ਇੱਥੇ ਸਿਰੇ ਦਾ ਰੇਟ ਆ ਜੀ। ਤੇ ਕਿੰਨੂ ਦਾ ਅੱਜ ਮਾਰਕੀਟ ਕੀ ਕਹਿੰਦੀ ਹੈ ਜੀ?
ਕਿੰਨੂ ਦੀ ਮਾਰ ਕਿੰਨੂ ਅਜੇ ਪੂਰਾ ਪੂਰਾ ਰੰਗ ਨਹੀਂ ਬਣਿਆ, ਖੁੱਲਿਆ ਨਹੀਂਗਾ ਅਜੇ, ਵਿਕਣ ਨਹੀਂ ਲੱਗਿਆ।
ਰੰਗ ਨਹੀਂ ਬਣਿਆ,
ਵੀਹ ਰੁਪਏ ਕਿਲੋ ਤੋਂ ਲੈ ਕੇ ਤੀਹ ਰੁਪਏ ਕਿਲੋ ਤੱਕ ਬਾਜ਼ਾਰ ਹੈ।
ਠੀਕ ਹੈ। ਜਿਹੜੇ ਆਪਣੇ ਵਰਗੇ ਸੌ ਸੌ ਕਈ ਵਾਰੀ ਠੇਕਾ ਮਾਰੀ ਬੈਠੇ ਜੀ, ਉਹਨਾਂ ਨੂੰ ਡਰ ਜਿਹਾ ਲੱਗਦਾ ਵੀ ਰੇਟ ਘਟ ਨਾ ਜਾਵੇ।
ਇਹ ਇਹ ਤਾਂ ਖਤਰਾ ਹੀ ਹੈ, ਖਤਰੇ ਵਾਲੀ ਗੱਲ ਹੀ ਹੈ।
ਹਾਂਜੀ, ਖਤਰੇ ਵਾਲੀ ਹੈ, ਰੇਟ ਡਾਊਨ ਆਊਗਾ ਜੀ,
ਨਹੀਂ, ਉਹ ਮਾਲ ਹੀ ਹੈ ਨਹੀਂਗਾ, ਰੰਗ ਬਣਿਆ ਨਹੀਂ, ਰੰਗ ਨਾ ਬਣਿਆ ਤਾਂ ਮੁੱਲ ਨਹੀਂ ਪੈਣਾ।
ਮਾਲ ਹੈ ਨਹੀਂਗਾ, ਮੁੱਲ ਨਹੀਂ ਪੈਣਾ।
ਹਾਂ,
ਪਰ ਐਤਕੀ ਰੇਟ ਵੈਸੇ ਖੜਾ ਹਲੇ ਜਿਵੇਂ ਤੀਹ ਤੋਂ ਪੈਂਤੀ ਪੈਂਤੀ ਨੇੜੇ ਚੰਗੀ ਕੁਆਲਿਟੀ ਦਾ ਜੀ ਹਨਾ,
ਉਹ ਮੰਗੀ ਜਾਂਦੇ, ਵਿਕਦੇ ਨਹੀਂ ਪਏ, ਖੜੇ ਹੀ ਹੈ।
ਖੜਾ ਹੀ ਆ ਮਾਲ ਹਨਾ। ਤੇ ਬਾਕੀ ਇੱਧਰ ਜਿਵੇਂ ਆਪਣੇ ਕੋਲ ਹੋਰ ਕਿਹੜੀ ਵੈਰਾਈਟੀ ਆ ਜਾਂਦੀ ਹੈ ਇੱਧਰ? ਤੇ ਜਿਵੇਂ ਬਾਈ ਜੀ ਆ ਪਿਆ ਜੀ ਖਰਬੂਜਾ,
ਯਾਰ ਸੌਦਾ ਬਲਾ ਖਰਬੂਜਾ ਗੁਜਰਾਤ ਦਾ ਹੁੰਦਾ, ਇਹਨਾਂ ਦਿਨਾਂ ਚ ਵਿਕਦਾ।
ਇਹ ਗੁਜਰਾਤ ਦਾ ਆ ਗਿਆ ਜੀ, ਇਹਦਾ ਕੀ ਰੇਟ ਰਹਿੰਦਾ ਜੀ?
ਇਹ ਤਿੰਨ ਸੌ ਰੁਪਏ ਡੱਬਾ
ਤਿੰਨ ਸੌ ਰੁਪਈਏ ਦਾ। ਆ ਕੀ ਆ ਗਿਆ ਜੀ ਬੇਰ?
ਬੇਰ।
ਆ ਬੇਰ ਆਉਣ ਲੱਗ ਗਏ ਬਾਈ ਮੁਕਤਸਰ ਮੰਡੀ। ਇਹਨਾਂ ਦਾ ਕੀ ਰੇਟ ਹੈ ਜੀ?
ਇਹ ਚਾਰ ਸੌ ਦਾ ਡੱਬਾ,
ਚਾਰ ਸੌ ਰੁਪਈਏ ਦਾ ਡੱਬਾ, ਵਜਨ ਹੋਊ ਪੰਜ ਦਸ ਕਿਲੋ, ਪੰਜਾਹ ਰੁਪਈਏ ਨੇੜੇ ਤੇੜੇ ਬੈਠੀ ਜਾਂਦਾ ਜੀ, ਚਾਲੀ ਰੁਪਈਏ ਨੇੜੇ ਤੇੜੇ ਬੈਠੀ ਜਾਂਦਾ ਜੀ।
ਦਸ ਕਿਲੋ, ਦਸ ਕਿਲੋ, ਚਾਲੀ ਰੁਪਏ ਪੈਂਦਾ।
ਬਾਕੀ ਆਹ ਪੈਂਤੀ ਰੁਪਈਏ ਦੀ ਡੱਬੀ ਆ ਗਈ ਜਿਹੜੀ ਬਰਾੜ ਵਾਲੀ, ਤੇ ਆਪਣੇ ਵੈਸੇ ਉਧਰ ਅਠੱਤੀ ਅਠੁੱਤੀ ਦੇ ਨੇੜੇ ਤੇ ਚੱਲੀ।
ਇਹ ਪੈਂਤੀ ਕੁ ਰੁਪਏ ਦਾ।
ਜਿਹੜੀ ਆ ਕਾਲੀ ਫੀਮ ਆ ਗਈ ਜੀ ਕੀਮੀਆ ਗੋਲਡ, ਦਾ ਕੀ ਰੇਟ ਆ ਜੀ?
ਇਹ ਚੌਦਾਂ ਸੌ ਰੁਪਏ ਦਾ,
ਚੌਦਾਂ ਸੌ, ਸੱਚੀ ਨਾ ਫੀਮ ਸਮਝ ਲਓ ਮਿੱਤਰੋ ਇਹ, ਤੇ ਚੌਦਾਂ ਸੌ ਦਾ ਡੱਬਾ ਹੈ ਸਾਰਾ। ਤੇ ਇਹਦੇ ਪੀਸ ਤੁਹਾਨੂੰ ਦੱਸੇ ਕਿੰਨੇ ਹੁੰਦੇ ਜੀ ਇਹਦੇ 'ਚ?
ਬਾਰਾਂ ਪੀਸ।
ਬਾਰਾਂ ਜੀ, ਬਾਰਾਂ ਪੀਸ। ਤੇ ਬਾਕੀ ਜੇ ਸੇਠ ਸਾਹਿਬ ਨਾਲ ਤੁਸੀਂ ਗੱਲਬਾਤ ਕਰਨੀ, ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਅਠਾਈ ਇੱਕੀ ਚਾਰ ਸੌ ਸੱਠ, ਇੱਕੀ ਚਾਰ ਸੌ ਸੱਠ।
ਅਠਾਨਵੇਂ ਸੱਤ ਸੌ ਅਠਾਈ ਇੱਕੀ ਚਾਰ ਸੌ ਸੱਠ ਕਨੈਕਟ ਕਰ ਲਿਓ। ਦੁਕਾਨ ਦਾ ਨਾਮ ਫੇਰ ਬੋਲਦੇ ਜੀ।
ਇੱਕ ਨੰਬਰ ਜੈ ਵੈਸ਼ਨੋ ਫੂਡ ਕੰਪਨੀ।
ਇੱਕ ਨੰਬਰ ਜੈ ਵੈਸ਼ਨੋ। ਠੀਕ ਹੈ ਸੇਠ ਸਾਹਿਬ। ਲੈ ਵੀ ਮਿੱਤਰੋ, ਕੋਟਕਪੂਰੇ ਜਿਹੜੀ ਆਪਣੀ ਗੋਭੀ ਵਿਕੀ ਜਾਂਦੀ ਹੁੰਦੀ ਆ ਤੇ ਆਲਮੋਸਟ ਪੱਚੀ ਤੀਹ ਪੈਂਤੀ ਦੇ ਰੇਟ ਤੇ ਚੱਲੀ ਜਾਂਦਾ। ਇੱਥੇ ਕੀ ਰੇਟ ਆ ਜੀ ਗੋਭੀ ਦਾ? ਚਿੱਟੀ ਜਿਹੜੀ ਐਨ ਆਂਡੇ ਵਰਗੀ ਗੋਭੀ ਪਈ ਆ, ਤੀਹ ਰੁਪਏ ਸਿਰੇ ਦੀ ਕੁਆਲਿਟੀ ਵੇਖੀ ਜੀ।
ਤੀਹ ਕੁ ਰੁਪਏ ਵਿਕੀ ਜਾਂਦੀ ਹੈ ਵੀਰੇ। ਹਾਂਜੀ।
ਤੇ ਬਈ ਕੀ ਲੱਗਦਾ ਯਾਰ, ਆਉਣ ਵਾਲੇ ਤੇ ਮੰਦੀ ਆਉਣ ਦੀ ਸੰਭਾਵਨਾ ਕਿ ਬਾਹਰ ਬਹੁਤ ਜਾਈ ਜਾਂਦੀ ਬਾਈ?
ਬਈ ਮੰਦਾ ਕਈ ਦਿਨ, ਕਿਸੇ ਦਿਨ ਵਿਕ ਜਾਂਦੀ ਹੈ, ਕਿਸੇ ਦਿਨ ਮੰਦਾ ਹੋ ਜਾਂਦਾ।
ਠੀਕ ਹੈ ਜੀ, ਮਤਲਬ ਆਉਣ ਵਾਲੇ ਦਿਨਾਂ 'ਚ ਇੱਥੋਂ ਗੱਡੀਆਂ ਜਾਂਦੀਆਂ ਪਰ ਬਾਹਰ ਨੂੰ ਕਿ ਨਹੀਂ ਜੀ?
ਬਈ ਹਾਂ, ਜਾਂਦੀਆਂ ਤਕਰੀਬਨ ਸ਼ਾਮ ਨੂੰ ਵਿਕਦੀ ਆ।
ਐਤਕੀ ਬਈ ਵੈਸੇ ਜੈਸਾ ਨਾ ਗੋਭੀ ਲੱਗੀ ਸੀ, ਜਿਵੇਂ ਸਾਦਕ ਵਾਲੇ ਪਾਸੇ ਵੀ ਹਜ਼ਾਰ ਕਿੱਲੇ ਦੇ ਨੇੜੇ ਤੇੜੇ ਲੱਗਿਆ ਸੀਗਾ, ਆਪਾਂ ਨੂੰ ਲੱਗਦਾ ਵੀ ਪੰਜ ਸੱਤ ਰੁਪਈਏ ਰੁਲੂਗੀ, ਪਰ ਐਤਕੀ ਸ਼੍ਰੀਨਗਰ ਨੇ ਕਹਿੰਦੇ ਬਹੁਤ ਮਲ ਖਿੱਚ ਲਿਆ ਵੀ ਉਧਰ ਗੋਭੀ ਦੀ ਜਿਹੜੀ ਆ।
ਠੀਕ ਹੈ। ਨਹੀਂ, ਐਤਕੀ ਰੋਲਣ ਵਾਲਾ ਕੰਮ ਹੈ ਨਹੀਂਗਾ ਗੋਭੀ, ਸਹੀ ਰਿਹਾ ਭਾਅ ਵਧੀਆ, ਠੀਕ ਆ ਭਾਅ ਰਿਹਾ।
ਐਤਕੀ ਰੋਲਣ ਵਾਲਾ ਕੰਮ, ਐਤਕੀ ਰੇਟ ਸਹੀ ਆ, ਪਰ ਸ਼ੁਰੂ 'ਚ ਲੱਗਦਾ ਸੀ ਵੀ ਰੁਲੂਗੀ ਹਨਾ, ਤੇ ਪਰ ਰੇਟ ਐਤਕੀ ਚੰਗਾ ਜੀ।
ਹੂੰ
ਤੇ ਬਾਕੀ ਕਿਸਾਨ ਭਰਾ ਨੂੰ ਗੱਲ ਬਈ ਯਾਰ ਗਾਜਰ ਦਾ ਕੀ ਰੇਟ ਚੱਲ ਪਿਆ ਜੀ ਸਰਾ ਤੇ?
ਹੂੰ। ਗਾਜਰ ਦਸ ਬਾਰਾਂ ਰੁਪਈਏ,
ਅਏ ਬਾਈ ਦਸ ਬਾਰਾਂ ਰੁਪਈਏ ਚੱਲੀ ਜਾਂਦੀ। ਬੰਦ ਗੋਭੀ ਬਾਈ ਬਸ ਕੋਟਕਪੂਰੇ ਵਾਲਾ ਰੇਟ ਜਿਹਾ ਹੀ ਆਲਮੋਸਟ ਨਾ, ਦੋ ਦੋ ਇੱਕ ਦੋ ਰੁਪਈਏ ਦਾ ਮਾੜਾ ਮੋਟਾ ਫਰਕ ਰਹਿ ਜਾਂਦਾ।
ਬੰਦ ਗੋਭੀ ਵੀਹ ਬਾਈ ਰੁਪਈਏ ਜੀ। ਹਾਂਜੀ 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 ਹਾਂਜੀ।
ਤੇ ਗਾਹਕ ਕਿਵੇਂ ਆ ਰਿਹਾ ਬਈ ਮੰਡੀ 'ਚ?
ਗਾਹਕ ਠੀਕ ਠਾਕ ਜਾਈ, ਸਵੇਰ ਦੇ ਖੜੇ, ਚਾਰ ਵਜੇ ਦੇ ਆਏ ਆ, ਵਿਹਲੇ ਖੜੇ ਆ ਇੱਧਰ, ਦੋ ਕਨਾ ਕੀ ਵਿਕੇ।
ਵਿਹਲੇ ਖੜੇ ਆ, ਉਹ ਮਹੀਨੇ ਕਰਕੇ ਫਰਕ ਪਿਆ ਅੱਜ ਮੈਂ ਤਿੰਨ ਚਾਰ ਦਿਨਾਂ ਦਾ ਮੰਦੀ ਆ, ਸਬਜ਼ੀ ਸਸਤੀ ਆ।
ਹਾਂਜੀ ਹਾਂਜੀ। ਮੰਦਾ ਹੀ ਕੰਮ, ਸਬਜ਼ੀ ਸਸਤੀ।
ਹਾਂ, ਤੇ ਬਾਕੀ ਬਈ ਆਪਣੀ ਦੁਕਾਨ ਦਾ ਨਾਮ ਕੀ ਹੈਗਾ?
ਮੇਰਾ Aman trading company।
Aman trading company ਦੇ ਖੜੇ, ਜਿੱਥੇ ਮੁਕਤਸਰ ਮੰਡੀ ਦੇ ਵਿੱਚ ਗਾਜਰ, ਗੋਭੀ ਤੇ ਬੰਦ ਗੋਭੀ ਦੇ ਰੇਟ। ਇੱਕ ਨਿੰਬੂ ਬਹੁਤ ਮੋਟੇ ਰੱਖੇ ਬਈ, ਇਹਦਾ ਕੀ ਰੇਟ ਹੈ ਜੀ?
ਇਹ ਤਾਂ ਦੂਜੇ ਆ ਜੀ, ਆਪਣੇ ਲੋਕਲ ਵਾਲੇ ਆ।
ਅੱਛਾ, ਛੋਟੇ ਆ ਗਏ ਲੋਕਲ।
ਹਾਂਜੀ, ਇਹ ਪੰਦਰਾਂ ਵੀਹ ਰੁਪਏ ਵਿਕਦੇ ਆ ਜੀ ਇਹ।
ਇਹਦਾ ਕੀ ਰੇਟ ਹੈ ਵੈਸੇ? ਤੇ ਸਿਰੇ ਦਾ ਹੋਣਗੇ ਚਾਲੀ ਚੁਲੀ ਪੰਤਾਲੀ ਪੰਤਾਲੀ, ਜਿਹੜੇ ਮੋਟਾ ਨਿੰਬੂ ਆ ਜਾਂਦਾ ਨਾ, ਬਾਹਰ ਵਾਲਾ ਜੈਪੁਰ ਆ ਗਿਆ।
ਹਾਂਜੀ, ਉਹ ਦੂਜੇ ਉਹ ਬਾਹਰ ਵਾਲੇ ਹੁੰਦੇ ਆ। ਹਾਂਜੀ, ਬਾਹਰ ਵਾਲਾ ਜੈਪੁਰ ਵਾਲਾ ਜਿਹੜਾ ਨਿੰਬੂ ਹੁੰਦਾ ਜੀ।
ਬਈ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ।
ਛਿਆਨਵੇਂ ਪੰਜ ਪੈਂਤੀ ਬਵੰਜਾ ਬਵੰਜਾ ਤਿੰਨ, ਬਵੰਜਾ ਬਵੰਜਾ ਤਿੰਨ।
ਛਿਆਨਵੇਂ ਪੰਜ ਪੈਂਤੀ ਬਵੰਜਾ ਬਵੰਜਾ ਤਿੰਨ, ਕਨੈਕਟ ਕਰ ਲਿਓ ਬਾਈ ਨਾਲ।
ਹਾਂਜੀ,
ਠੀਕ ਆ ਬਾਈ ਜੀ, ਓਕੇ ਭਰਾ, ਮਿਹਰਬਾਨੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਬਾਈ ਕੋਲੇ ਇੱਧਰ ਲਸਣ ਪਿਆ ਜੀ, ਤੇ ਇੱਧਰ ਪਿਆ ਅਦਕਰ, ਤੇ ਇੱਧਰ ਹਰੀ ਮਿਰਚ। ਬਾਈ ਇਹਨਾਂ ਦਾ ਕੀ ਰੇਟ ਚੱਲੀ ਜਾਂਦਾ ਜਿਵੇਂ ਆਹ
ਲਸਣ ਵੀਰੇ ਤਿੰਨ ਸੌ ਰੁਪਏ ਕਿਲੋ ਹੈ।
ਤਿੰਨ ਸੌ ਰੁਪਏ ਕਿਲੋ। ਕਿੰਨਾ ਲੈਣਾ ਪੈਂਦਾ ਜੀ ਇਕੱਠਾ ਆਪਣੇ ਇੱਥੇ?
ਦੇ ਦੇ ਜਿੰਨਾ ਲੈ ਲਓ, ਕੋਈ ਨਹੀਂ, ਪੰਜ ਕਿਲੋ ਹਾਂ ਦੇ ਦੇਂਗੇ, ਦੇ ਦੇਂਗੇ।
ਪੰਜ ਸੱਤ ਕਿਲੋ ਦਸ ਕਿਲੋ ਮਿਲ ਜਾਂਦਾ। ਤਿੰਨ ਸੌ ਰੁਪਏ ਕਿਲੋ ਦਾ ਭਾਅ ਜੀ ਇੱਥੇ ਜਿਹੜਾ ਮੁਕਤਸਰ ਮੰਡੀ ਦੇ ਵਿੱਚ ਹੈ ਜੀ। ਤੇ ਆਹ ਜੀ ਅਦਕਰ, ਜਿਵੇਂ ਨਵਾਂ ਅਦਕਰ ਜੀ, ਇਹ ਨਵਾਂ ਹੀ ਹੈ ਜੀ, ਇਹ ਕੀ ਰੇਟ ਹੈ ਜੀ?
ਹਾਂਜੀ ਹਾਂਜੀ। ਇਹ ਪੰਜਾਹ ਰੁਪਏ ਕਿਲੋ ਜੀ।
ਇਹ ਪੰਜਾਹ ਰੁਪਏ। ਇਹ ਇਕੱਠੇ ਲੈਣਾ ਪੈਂਦਾ ਬਾਈ, ਇਕੱਠਾ ਨਿੱਕਾ ਜਿਹਾ ਪੰਜ ਕਿਲੋ ਦਸ ਕਿਲੋ ਇੱਥੇ ਮਿਲ ਜਾਂਦਾ ਬਾਈ ਮੁਕਤਸਰ ਮੰਡੀ 'ਚ ਹਨਾ।
ਦੇ ਦੇਂਗੇ ਪੰਜ ਕਿਲੋ, ਦਸ ਕਿਲੋ।
ਤੇ ਜੇ ਹਰੀ ਮਿਰਚ ਕੜੱਤਣ ਵਾਲੀ ਦੀ ਗੱਲ ਕਰੀਏ ਜੀ?
ਇਹ ਚਾਲੀ ਰੁਪਏ ਜੀ।
ਚਾਲੀ ਰੁਪਏ ਕਿਲੋ। ਫਿਲਹਾਲ ਕੋਟਕਪੂਰੇ ਵਾਲੇ ਮੰਡੀ ਵਾਲੇ ਹੀ ਰੇਟ ਆ ਬਾਈ ਹਨਾ। ਡੇਲੀ ਆਪਾਂ ਕੋਟਕਪੂਰੇ ਮੰਡੀ ਦੀ ਵੀਡੀਓ ਪਾਉਂਦੇ ਹਾਂ, ਅੱਜ ਸੋਚਿਆ ਮੁਕਤਸਰ ਮੰਡੀ 'ਚ ਗੇੜਾ ਕੱਢ ਕੇ ਆਈਏ। ਹੋਰ ਸੇਠ ਦਾ ਸਿਹਤਾਂ ਕਿਵੇਂ ਆਪਣੀਆਂ?
ਵਧੀਆ ਜੀ, ਮੌਜਾਂ।
ਕਿਵੇਂ ਆ ਬਾਈ ਅੱਜ ਗਾਹਕ?
ਗਾਹਕ ਘੱਟ ਹੈ ਜੀ।
ਲੱਗਦਾ ਘੱਟ ਅੱਗੇ ਨੂੰ ਵਧੂਗਾ ਆਉਣ ਵਾਲੇ ਦਿਨਾਂ 'ਚ?
ਹਾਂਜੀ ਹਾਂਜੀ, ਘੱਟ ਹੈ। ਆਹ ਪੋਹ ਦਾ ਮਹੀਨਾ ਕਰਕੇ ਮੰਦਾ ਜੀ ਗਾਹ।
ਉਹਦਾ ਮਹੀਨਾ ਕਰਕੇ ਜਾਣੀ ਆਪਾਂ ਵੇਖਿਆ ਜਾਵੇ ਤਾਂ ਮੇਨ ਜਿਹੜਾ ਸਬਜ਼ੀ ਸੁਬਜ਼ੀ ਖਾਈ ਤੇ ਵਿਆਹ ਹੀ ਆ ਬਾਈ ਹਨਾ।
ਹਾਂਜੀ ਹਾਂਜੀ। ਹਾਂ, ਵਿਆਹਾਂ ਫਰਕ ਪੈਂਦਾ ਜੀ।
ਗੋਭੀ ਨਹੀਂ ਬਾਈ ਘਟਦੀ, ਗੋਭੀ ਬਾਹਰ ਜਾਂਦੀ ਆ, ਗੋਭੀ ਬਾਹਰ ਜਾਂਦੀ ਆ ਨਾ।
ਗੋਭੀ ਦੇ ਗੋਭੀ ਦਾ ਰੇਟ ਠੀਕ ਹੈ ਐਤਕੀ ਜੀ। ਹਾਂ, ਬਾਹਰ ਜਾਂਦੀ ਤਾਂ ਥੋੜ੍ਹੀ।
ਤੇ ਆਹ ਵੈਰਾਈਟੀਆਂ ਨਹੀਂ ਬਈ ਆਪਣੀਆਂ ਬਾਹਰ ਜਾਂਦੀਆਂ, ਜਿਵੇਂ ਲਸਣ ਹੋ ਗਿਆ, ਇਹ ਲੋਕਲ ਘੱਟ ਹੁੰਦੀਆਂ ਉਹਦੇ ਕਰਕੇ, ਪਰ ਐਤਕੀ ਵੀ ਰੇਟ ਡਾਊਨ ਹੀ ਰਹੂਗਾ ਨਾ।
ਇਹ ਇਹ ਬਾਹਰੋਂ ਆਉਂਦੀਆਂ ਜੀ, ਲੋਕਲ ਘੱਟ ਹੁੰਦੀਆਂ ਆਪਣੇ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਲਸਣ ਤਾਂ ਚਲੋ ਫਿਰ ਵੀ ਠੀਕ ਆ।
ਲਸਣ ਦਾ ਚੰਗਾ ਭਾਅ ਜੀ।
ਹਾਂ, ਤੇ ਅਦਕਰ ਦਾ ਪੰਜਾਹ ਰੁਪਈਏ ਬਹੁਤ ਚਿਰ ਦਾ। ਇਹ ਬਾਈ ਜਿਵੇਂ ਪੁਰਾਣਾ ਅਦਕਰ ਕਦੋਂ ਆਉਣ ਲੱਗ ਪੈਂਦਾ?
ਹਾਂਜੀ ਹਾਂਜੀ।
ਹੁਣ ਤਾਂ ਜਿਵੇਂ ਬਹੁਤ ਚਿਰ ਦਾ ਨਵਾਂ ਚੱਲੀ ਜਾਂਦਾ ਜੀ,
ਇਹ ਨਵੇਂ ਚੱਲੂਗਾ ਜੀ, ਹਜੇ ਦੋ ਮਹੀਨੇ ਹੋਰ ਚੱਲੂਗਾ, ਉਹ ਤੋਂ ਬਾਅਦ ਪੱਕਣ ਲੱਗ ਜਾਂਦਾ ਜੀ।
ਦੋ ਮਹੀਨੇ ਲਗਾਤਾਰ ਨਵਾਂ ਚੱਲ। ਜਿਵੇਂ ਮੰਨ ਕੇ ਚਲੋ ਲਵਾ ਰੱਖ ਲੈਂਦੇ ਆਪਾਂ ਘਰੇ, ਉਹ ਖਰਾਬ ਜਿਹਾ ਹੋਣ ਲੱਗ ਪੈਂਦਾ ਬਾਈ,
ਉਹ ਪਹਿਲਾਂ ਹੁੰਦਾ ਸੀ, ਹੁਣ ਨਹੀਂ ਹੁੰਦਾ ਜੀ।
ਹੁਣ ਨਹੀਂ ਆਉਣਾਗਾ, ਹੁਣ ਪੱਕਣ ਲੱਗ ਹੁਣ ਪੱਕਣ ਲੱਗ ਜੂਗਾ।
ਹਾਂ, ਹੁਣ ਜਿਹੜਾ ਆਊਗਾ ਹੁਣ ਪੱਕਣ ਲੱਗ ਜੂਗਾ। ਹਾਂਜੀ ਹਾਂਜੀ। ਜਦੋਂ ਜਦੋਂ ਕੋਰਾ ਪੈਣ ਲੱਗ ਜਾਂਦਾ ਉਦੋਂ ਪੱਕਣ ਲੱਗ ਜਾਂਦਾ ਇਹ।
ਠੀਕ ਆ ਬਾਈ। ਹੂੰ, ਆਲੂ ਆਪਣੇ ਪਏ ਆ ਜੀ?
ਆਲੂ ਉਧਰ ਹੈ ਜੀ।
ਆਲੂ ਉਧਰ ਆ ਬਾਈ। ਹੋਰ ਭਰਾ ਠੀਕ ਹੈ? ਤੇ ਨੰਬਰ ਜ਼ਰੂਰ ਬੋਲ ਦਿਓ ਬਾਈ ਜੇ ਕਹਿੰਦੇ ਕਨੈਕਟ ਕਰ।
ਬਸ ਵਧੀਆ ਜੀ। ਨੜਿਨਵੇਂ ਇੱਕ ਸੌ ਚਾਲੀ ਪਚਾਨਵੇਂ ਪੰਜ ਸੌ ਬਾਰਾਂ ਜੀ।
ਠੀਕ ਹੈ ਜੀ, ਪਚਾਨਵੇਂ ਪੰਜ ਸੌ ਬਾਰਾਂ। ਆਪਣੀ ਦੁਕਾਨ ਦਾ ਨਾਮ ਕੀ ਹੈਗਾ ਜੀ?
ਹਾਂਜੀ, Guru Ramdas trading company.
Guru Ramdas trading company ਬਾਈ, ਜਿੱਥੇ ਖੜੇ ਸੀ ਰੇਟ ਗਣਾਇਆ ਬਾਈ ਨੇ ਇੱਧਰ ਹਨਾ। ਆਹ ਫੁੱਲ ਗੋਭੀ ਛੋਟੀ ਹੈਗੀ, ਇਹਦਾ ਕੀ ਰੇਟ ਹੈ ਜੀ?
ਇਹ ਦੋ ਨੰਬਰ ਵਾਲ ਹੁੰਦਾ ਜੀ, ਸ਼ਾਨ ਹੁੰਦੀ ਹੈ।
ਹਾਂ, ਦੋ ਨੰਬਰ ਛਾਂਟ, ਇਹਦਾ ਕੀ ਰੇਟ ਆ ਬਸ?
ਇਹ ਵੀਹ ਬਾਈ ਰੁਪਏ ਜੀ ਬਸ।
ਇਹ ਵੀਹ ਬਾਈ ਰੁਪਈਏ।
ਹਾਂਜੀ ਹਾਂਜੀ।
ਸਿਰੇ ਦੀ ਕੁਆਲਿਟੀ ਹੈਗੀ ਹੈ ਜਾਣੀ ਤੀਹ ਰੁਪਈਏ ਦੇ ਨੇੜੇ ਤੇ ਪੈਂਤੀ ਦੇ ਹਨਾ।
ਹਾਂ, ਤੀਹ ਪੈਂਤੀ, ਤੀਹ ਪੈਂਤੀ, ਹਾਂਜੀ।
ਠੀਕ ਆ ਭਰਾ, ਓਕੇ ਬਾਈ ਜੀ, ਮਿਹਰਬਾਨੀ।
ਠੀਕ ਹੈ ਜੀ।
ਆ ਮੁਕਤਸਰ ਮੰਡੀ ਦੇ ਵਿੱਚ ਅੱਜ ਮੂਲੀਆਂ ਇੱਥੇ, ਸਰੋਂ, ਪਾਲਕ। ਬਾਈ ਕੀ ਹਾਲ ਚਾਲ ਹੈ ਜੀ ਭਰਾ? ਠੀਕ ਆ।
ਵਧੀਆ ਵਧੀਆ।
ਆਪਣੀ ਦੁਕਾਨ ਦਾ ਨਾਮ ਕੀ ਆ ਗਿਆ ਜੀ?
ਆਪਣੀ ਮਾਂ Baba Harnam Das fruit company.
Baba Harnam Das fruit company ਦੇ ਖੜੇ ਆ ਜੀ।
Harnam Das fruit company.
ਇਹ ਵੈਸੇ ਨਾ ਫਰੂਟ ਕੰਪਨੀ ਰੱਖਿਆ ਹੁੰਦਾ, ਕਈ ਰਿਸੇਟਾਂ ਦੇ ਵਿੱਚ ਚੱਲਦੀ ਸਬਜ਼ੀ ਆ, ਉਹ ਪੁਰਾਣੇ ਕਈ ਰੱਖੇ ਹੁੰਦੇ ਨਾ।
ਹਾਂਜੀ।
ਤੇ ਬਾਈ ਜੀ ਆਪਣੇ ਕੋਲੇ ਇੱਧਰ ਜਿਵੇਂ ਮੂਲੀਆਂ ਪਈਆਂ, ਇਹਨਾਂ ਦਾ ਰੇਟ ਕੀ ਚੱਲ ਗਿਆ ਜੀ?
ਮੂਲੀਆਂ ਇਹ ਪੰਜ ਰੁਪਏ ਕਿਲੋ ਵਿਕਦੀਆਂ, ਚਾਰ ਪੰਜ ਰੁਪਏ, ਚਾਰ ਪੰਜ ਰੁਪਏ।
ਪੰਜ ਰੁਪਈਏ ਆ ਮੋਟੀ ਮੂਲੀ।
ਹਾਂਜੀ।
ਜਿਹੜੀ ਸਿਰੇ ਦੀ ਕੁਆਲਿਟੀ ਆ ਗਈ ਬਾਈ ਅੱਠ ਦਸ ਹੈਗੀ ਆ, ਪੰਦਰਾਂ ਹੀ ਵਿਕਦੀ ਆ, ਦਸ ਤੱਕ ਐਂਡ ਰੇਟ ਆ, ਦਸ ਤੱਕ ਐਂਡ ਰੇਟ ਆ।
ਹਾਂ, ਉਹ ਹੈਗੀ ਹੈ। ਨਹੀਂ, ਪੰਦਰਾਂ ਨਹੀਂ, ਉਹ ਅੱਠ ਸੱਤ ਅੱਠ ਰੁਪਏ ਸਟੈਂਡ ਰੇਟ।
ਜਿਹੜੀ ਬਈ ਆ ਗਈ ਜੀ ਚੂਚੂ
ਇਹ ਤਾਂ ਦਸ ਬਾਰਾਂ ਰੁਪਏ ਵਿਕਦੇ
ਦਸ ਬਾਰਾਂ ਰੁਪਏ। ਇਹ ਪਤਾ ਨਹੀਂ ਕਿਹੜੀ ਰੁੱਤ ਦੇ ਆਈ ਜਾਂਦੇ ਬਾਈ ਹਨਾ, ਦਸ ਬਾਰਾਂ ਰੁਪਏ ਆ ਚੱਲੀ।
ਇਹ ਤਾਂ। ਹਾਂਜੀ ਹਾਂਜੀ।
ਤੇ ਕੱਦੂ ਬਾਈ ਕਿਹੜੇ ਰੁੱਤ ਦਾ ਮੰਗਾਈ ਫਿਰਦੇ ਆ?
ਕੱਦੂ ਵੀ ਬਾਈ ਇਹ ਦਸ ਬਾਰਾਂ ਰੁਪਏ ਵਿਕਦਾ, ਠੰਡ ਵਾਲਾ ਚੱਲੀ ਜਾਂਦਾ।
ਲੈ ਬਾਈ ਕੱਦੂ ਵੀ ਆਈ ਜਾਂਦਾ ਇੱਥੇ ਦਸ ਬਾਰਾਂ ਰੁਪਏ ਕੱਦੂ ਵੀ ਕੀ ਜਾਂਦਾ, ਨਹੀਂ ਤਾਂ ਠੰਡ ਜਾ ਕੇ ਕੱਦੂ ਭਾਲੇ ਨਹੀਂ ਆਉਂਦੇ।
ਕੱਦੂ ਨਹੀਂ ਤੇ ਆਉਂਦੇ।
ਇਹ ਬਾਈ ਕਿਹੜੇ ਪਿੰਡੋਂ ਆਇਆ?
ਪਿੰਡ ਮਾਨ ਸਿੰਘ ਵਾਲੇ ਤੋਂ ਜੀ।
ਮਾਨ ਸਿੰਘ ਵਾਲੇ ਤੋਂ ਕੱਦੂ ਬਈ ਇੱਥੇ ਦਸ ਬਾਰਾਂ ਰੁਪਏ ਵਿਕਦਾ ਜੀ। ਤੇ ਵੇਖ ਲਓ ਇੱਧਰ, ਕਿਉਂਕਿ ਕੱਦੂ ਠੰਡ 'ਚ ਖਾਂਦੇ ਨਹੀਂ ਹੁਣ ਬਾਈ ਜੀ, ਪੋਹ ਮਹੀਨੇ ਕਰਕੇ ਫਰਕ ਪਿਆ।
ਫਰਕ ਤਾਂ ਪਊਗਾ ਬਈ, ਵਿਆਹ ਬੰਦ ਹੋ ਗਿਆ, ਉਹਨੂੰ ਕੰਮ ਮੰਦਾ ਹੀ ਹੋਊਗਾ, ਸੌਦੇ ਸਬਜ਼ੀ ਦੀ ਲਾਗਤ ਘੱਟ ਹੈ।
ਹਾਂ, ਮੰਦਾ ਹੋ ਗਿਆ ਨਾ ਅੱਗੇ ਨਾਲੋਂ ਸੌਦਾ।
ਹਾਂਜੀ ਹਾਂਜੀ।
ਤੇ ਜਿਵੇਂ ਬਈ ਆ ਬਈ ਆ ਤੁੱਲੀ ਜਾਂਦੇ ਬਾਈ ਹਣੀ ਇਧਰ, ਇਹ ਕੀ ਰੇਟ ਆ?
ਇਹ ਤਾਂ ਸੱਠ ਕੁ ਰੁਪਏ ਕਿਲੋ ਵਿਕਦੇ ਜੀ।
ਆਹ ਸੱਠ ਰੁਪਏ ਕਿਲੋ ਬਾਈ, ਇਹ ਕਿਲੋ ਮਿਲਦਾ ਇੱਥੇ।
ਹਾਂਜੀ ਹਾਂਜੀ ਹਾਂਜੀ।
ਆਪਣੇ ਜੋ ਗੁੱਟੀਆਂ ਮਿਲਦੀਆਂ ਵੀਰੋ ਕੋਟਕਪੂਰੇ, ਇੱਥੇ ਸੱਠ ਰੁਪਏ ਕਿਲੋ ਤੋਲ ਕੇ।
ਇਹ ਕਿਲੋ
ਉਹ ਦੇਖੋ ਤੋਲਦਾ ਬਾਈ ਨੇ ਕੰਡੇ ਤੇ ਇੱਧਰ, ਇਹ ਸੱਠ ਰੁਪਏ ਦੇ ਹਿਸਾਬ ਨਾਲ।
ਤੋਲ
ਤੇ ਬਈ ਸਰੋਂ ਦੀਆਂ ਗੁੱਟੀਆਂ ਬਾਈ ਇਹਦਾ ਕੀ ਰੇਟ?
ਇਹ ਬਾਈ ਇਹ ਲੈ ਕੇ ਪੰਜ ਤੋਂ ਲੈ ਕੇ ਦਸ ਰੁਪਏ ਤੱਕ ਚੱਲੀ ਹੈ।
ਪੰਜ ਤੋਂ ਲੈ ਕੇ ਦਸ ਰੁਪਏ ਦੀ। ਆਪਣਾ ਨੰਬਰ ਜ਼ਰੂਰ ਬੋਲ ਦਿਓ ਬਾਈ।
ਆਪਣਾ ਇਹ ਅਠੱਤਰ ਅੱਠ ਸੌ ਨੱਬੇ ਸਤਾਸੀ ਇੱਕ ਛਿਆਸੀ, ਸਤਾਸੀ ਇੱਕ ਛਿਆਸੀ।
ਅਠੱਤਰ ਅੱਠ ਨੱਬੇ ਸਤਾਸੀ ਇੱਕ ਛਿਆਸੀ। ਜੇ ਤੁਸੀਂ ਮਾਲ ਲੈ ਕੇ ਆਉਣਾ ਬਾਈ ਕੋਲੇ ਜਾਂ ਖਰੀਦਣਾ ਮਿੱਤਰੋ, ਕਨੈਕਟ ਕਰ ਲਿਆ। ਗਾਜਰ ਆਈ ਸੀ ਆਪਣੇ ਜੀ,
ਗਾਜਰ ਨਹੀਂ ਚੱਲੀ, ਚੱਲਣ ਲਈ ਆਪਣੇ ਕੋਲ।
ਚੱਲਣ ਵਾਲੀ ਹੈ।
ਹਾਂਜੀ।
ਠੀਕ ਆ ਬਾਈ ਜੀ, ਓਕੇ ਭਰਾ। ਆਪਣਾ ਮਾਨ ਸਿੰਘ ਵਾਲਾ ਬਾਈ ਪਿੰਡ, ਕੀ ਗੱਲ ਲਿਆਂਦਾ ਅੱਜ?
ਹਾਂ ਹਾਂ ਸਾਗ ਲੈਂਦਾ ਬਾਈ ਸਰੋਂ ਦਾ।
ਹੋਰ ਕੀ ਲਿਆਂਦਾ?
ਸਰੋਂ ਦਾ ਸਾਗ ਆ, ਪਾਲਕ ਹੈਗੀ ਆ, ਮੇਥਾ ਮੇਥਾ ਹੈਗਾ, ਮੂਲੀਆਂ ਹੈਗੀਆਂ।
ਪਾਲਕ। ਮੂਲੀਆਂ ਨਹੀਂ ਲਿਆਂਦੀਆਂ? ਮੂਲੀਆਂ ਆਈਆਂ।
ਹਾਂਜੀ,
ਇੱਥੇ ਕਿੰਨਾ ਕਿੰਨਾ ਕਿਲੋਮੀਟਰ ਪੈਂਦਾ ਮਾਨ ਸਿੰਘ ਵਾਲਾ?
ਇੱਥੋਂ ਬਾਈ ਕਿਲੋਮੀਟਰ ਪੈ ਜਾਂਦਾ ਵੀਰੇ।
ਬਾਈ ਕਿਲੋਮੀਟਰ। ਇਹ ਇੱਧਰ ਨੂੰ ਜਾ ਵੜਿਆ ਮੁਕਤਸਰ ਤੋਂ ਗਾਂਹ ਨੂੰ।
ਹਾਂਜੀ ਹਾਂ, ਇੱਧਰ ਜਾਣਾ।
ਠੀਕ ਆ, ਤਾਂ ਹੀ ਕੋਟਕਪੂਰਾ ਗੇੜੇ ਨਹੀਂ ਮਾਰ। ਇੱਥੇ ਬਈ ਹਰੇ ਮਟਰ ਦਾ ਰੇਟ ਪਤਾ ਕਿਹਨੂੰ ਕੀ ਹੋਊਗਾ?
ਹਾਂਜੀ ਹਾਂਜੀ।
ਕੋਟਕਪੂਰੇ ਜਾਂਦੇ ਯਾਰ, ਸੋਨੂ ਕੋਲੇ ਜਾਂਦੇ।
ਨੱਬੇ ਰੁਪਏ
ਰੁਪਏ ਕਿਲੋ,
ਸੋਨੂ ਕੋਲੇ।
ਕਿਲੋ ਬਾਈ।
ਠੀਕ ਆ, ਇੱਥੇ ਨੱਬੇ ਰੁਪਏ ਕਿਲੋ ਹਰਾ ਮਟਰ।
ਨੱਬੇ ਰੁਪਏ ਕਿਲੋ, ਨੱਬੇ ਰੁਪਏ। ਹਾਂਜੀ, ਨੱਬੇ ਰੁਪਏ। ਹਾਂਜੀ ਹਾਂਜੀ, ਪੈਲਸਣ ਮਟਰ, ਪੈਲਸਣ ਮਟਰ ਜੀ, ਪੈਲਸਣ ਮਟਰ।
ਉਹ ਜਿਹੜਾ ਪੈਨਸਲ ਮਟਰ ਆ ਜਾਂ ਦੂਜਾ? ਤੇ ਜਿਹੜਾ ਦੋ ਦਾਣੇ ਵਾਲਾ ਉਹ ਅੰਮ੍ਰਿਤਸਰ ਵਾਲਾ, ਉਹ ਸੱਤਰ ਰੁਪਏ ਨੇੜੇ ਤੇੜੇ ਵਿਕੇ।
ਉਹ ਸੱਤਰ ਰੁਪਏ ਜੀ।
ਇੰਨਾ ਕੁ ਰੇਟ ਚਲੋ ਉੱਥੇ ਚੱਲੀ ਜਾਂਦਾ। ਐਤਕੀ ਮਟਰ ਯਾਰ ਹੈ ਹੀ ਨਹੀਂ ਗਾ ਨਾ।
ਮਟਰ ਬਾਈ ਠੰਡ ਰੇ ਬਹੁਤ ਮਾਰਦਾ ਜੀ।
ਪੈਨਸ਼ਨ ਮਟਰ ਇੱਕ ਸੌ ਵੀਹ ਰੁਪਏ ਕਿਲੋ ਪੈਨ।
ਤੁਸੀਂ ਨਹੀਂ ਲਾਇਆ ਬਾਈ ਮਟਰ ਕਹਿੰਦੇ?
ਮਟਰ ਲਾਇਆ ਦਾ ਹੈਗਾ ਬਈ ਯਾਰ, ਪਰ ਹੋਇਆ ਨਹੀਂ ਨਾ ਉਹਨਾਂ ਮਿਹਨਤ ਕੀੜੀ ਪੈ ਗਈ, ਫਲ ਨਹੀਂ ਲੱਗਿਆ।
ਹਾਂ, ਹੋਇਆ ਨਹੀਂ, ਉਵੇਂ ਫਲ ਨਹੀਂ ਲੱਗਿਆ।
ਹਜੇ ਵੀਹ ਪੱਚੀ ਦਿਨਾਂ ਨੂੰ ਚੱਲ ਪੂਗਾ, ਵੀਹ ਪੱਚੀ ਦਿਨ ਚੱਲ ਪੂਗਾ ਮਟਰ ਹੈਗਾ ਜੀ।
ਵੀਹ ਪੱਚੀ ਦਿਨਾਂ ਨੂੰ ਚੱਲ ਪਊ। ਉਦੋਂ ਕਦੇ ਡਾਊਨ ਨਾ ਕਿ ਨਹੀਂ ਆਉਂਦਾ, ਪਰ ਉਦੋਂ ਨਹੀਂ ਡਾਊਨ ਆਉਂਦਾ, ਉਦੋਂ ਵਿਆਹ ਸ਼ਾਦੀਆਂ ਵੀ ਨਾਲ ਚੱਲ ਪੈਣੇ ਆ, ਫਿਰ ਅਗਲਾ ਮਟਰ ਪਨੀਰ ਬਣਾਉਂਦਾ ਉੱਥੇ ਕਿ ਨਹੀਂ?
ਵੇਖੋ ਮਾਲਕ ਡਾਉਣ ਤਾਂ ਨਹੀਂ ਹੁੰਦਾ ਅਗਲੇ। ਹਾਂਜੀ, ਵਿਆਹ ਸ਼ਾਦੀ ਚੱਲ ਪੈਣੀਆਂ। ਹਾਂਜੀ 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 ਹਾਂਜੀ, ਸਹੀ ਗੱਲ।
ਠੀਕ ਆ ਭਰਾ, ਓਕੇ ਬਾਈ। ਤੇ ਇੱਥੇ ਮਟਰੋਂ ਮਟਰੀ ਦੁਨੀਆ ਹੋਈ ਪਈ ਆ, ਵੇਖੋ ਇਧਰ, ਇਹਨਾਂ ਦਾ ਰੇਟ ਪੁੱਛਦਾ ਹਰੇ ਮਟਰਾਂ ਦਾ ਵੀ ਇੱਥੇ ਕੀ ਚੱਲੀ ਜਾਂਦਾ। ਇਹ ਆ ਗਿਆ ਅੰਮ੍ਰਿਤਸਰ ਵਾਲਾ, ਅੰਮ੍ਰਿਤਸਰ ਵਾਲਾ ਮਟਰ ਹੀ ਆ ਬਾਈ। ਇਹ ਅੰਮ੍ਰਿਤਸਰ ਵਾਲਾ ਹੀ ਆ ਬਾਈ ਕਿ ਫਿਰੋਜ਼ਪੁਰ ਵਾਲਾ?
ਹਾਂਜੀ, ਉਹ ਅੰਮ੍ਰਿਤਸਰ ਆ ਜੀ।
ਫਿਰੋਜ਼ਪੁਰ ਵਾਲਾ ਵੀ ਆ।
ਫਿਰੋਜ਼ਪੁਰ ਵਾਲਾ ਚੱਲਿਆ ਨਹੀਂ ਜੀ ਅਜੇ।
ਹਲੇ ਨਹੀਂ ਚੱਲਿਆ ਹੈ। ਇਹਨਾਂ ਦਾ ਕੀ ਰੇਟ ਆ ਬਾਈ ਸੇਠ ਸਾਹਿਬ?
ਇਹ ਸੱਤਰ ਰੁਪਏ ਲਈਏ।
ਸੱਤਰ ਰੁਪਈਏ। ਬੜਾ ਯਾਰ ਬਾਈ ਯਾਰ ਠੰਡ ਦੇ ਵਿੱਚ ਵੀ ਐਤਕੀ ਰੇਟ ਤੰਨਿਆ ਹਨਾ
ਆਪਣਾ ਕਾ ਤੁੰਨੇ ਪਿੱਛੇ ਜ਼ਿਮੀਂਦਾਰਾਂ ਨੂੰ ਮਿਲੀ ਜਾਂਦੇ ਪੈਸੇ ਇਸ ਭਾਅ ਦੇ।
ਜਿਵੇਂ ਦਾ। ਚੱਲ ਵਧੀਆ ਗੱਲ ਆ, ਕਮਾਈ ਹੋਣੀ ਚਾਹੀਦੀ। ਪਰ ਐਤਕੀ ਬਾਈ ਕੀ ਚੱਕਰ ਰੱਖਿਆ, ਖੇਤੀ ਘੱਟ ਹੈ ਦੀ, ਗਰਮੀ ਗੁਰਮੀ ਪੈਂਦੀ ਰਹੀ।
ਉਹ ਗਰਮੀ ਗਰਮੀ ਪੈਂਦੀ ਰਹੀ ਨਾ ਇਸ ਵਾਰੀ, ਹਾਂ, ਤੇ ਬਹੁਤ ਘੱਟ ਲੱਗੇ ਮਟਰ ਤਾਂ ਕਰਕੇ ਉਹਦੇ ਬਾਅਦ।
ਅੱਗੇ ਹੁਣ ਨੂੰ ਵੀਹ ਪੱਚੀ ਆ ਜਾਂਦੇ ਆ
ਔਰ ਆ ਵੀਹ ਆਮ ਹੀ ਹੁੰਦਾ ਸੀ ਵੀ ਪੱਚੀ ਰੁਪਏ ਕਿਲੋ।
ਹਨਾ, ਹੁਣ ਜਾਨੀ ਸੱਤਰ ਸੁੱਤਰ ਦੇ ਖੜੇ। ਚਲ ਚੰਗੀ ਗੱਲ ਆ ਬਾਈ, ਕਿਸਾਨਾਂ ਨੂੰ ਫਾਇਦਾ ਹੋਣਾ ਚਾਹੀਦਾ। ਆਹ ਕੁਆਲਿਟੀ ਹੈ ਜਿਹੜੀ ਬਾਈ ਅੰਮ੍ਰਿਤਸਰੋਂ ਇੱਥੇ ਮੁਕਤਸਰ ਮੰਡੀ ਦੇ ਵਿੱਚ ਆ ਰਹੀ ਹੈ ਜੀ। ਆਪਾਂ ਕੋਟਕਪੂਰੇ ਮੰਡੀ ਦੀ ਵੀਡੀਓ ਪਾਉਣੇ ਆ ਜੀ। ਅੱਜ ਮਾਰਿਆ ਗੇੜਾ ਇੱਧਰ ਨੂੰ, ਆਇਆ ਕਰੀਏ, ਪੱਕੀ ਗੱਲ ਆ।
ਠੀਕ ਹੈ ਜੀ, ਠੀਕ ਹੈ। ਵਾਹ ਜੀ ਵਾਹ, ਰੋਜ਼ ਆਇਆ ਕਰੋ, ਆਇਆ ਕਰੋ, ਰੋਜ਼ ਆਇਆ ਆਇਆ ਕਰੋ।
ਸ਼ਾਇਦ ਤੁਸੀਂ ਵੇਖਿਆ ਹੋਵੇ ਚੈਨਲ ਆਪਣਾ Pendu Kitta ਜੀ।
ਦੇਖਿਆ ਦੇਖਿਆ ਮੈਂ।
ਅੱਛਾ ਠੀਕ ਹੈ ਜੀ। ਤੇ ਆ ਬਾਈ ਆਪਣੀ ਦੁਕਾਨ ਦਾ ਨਾਮ ਕੀ ਹੈਗਾ?
Hindustan fruit company.
Hindustan fruit company ਦੇ ਖੜੇ ਆ ਜੀ। ਬਾਈ ਮਟਰ ਸੀ ਤੇ ਗਾਜਰ ਦਾ ਕਿੰਨਾ ਭਾਰਿਆ?
ਗਾਜਰ ਪੰਦਰਾਂ ਰੁਪਏ ਕਿਲੋ ਜੀ।
ਗਾਜਰ ਪੰਦਰਾਂ ਰੁਪਏ। ਆਪਣਾ ਨੰਬਰ ਜ਼ਰੂਰ ਦੇ ਦਿਓ ਬਾਈ ਫੋਨ ਤੇ।
ਦੇ ਦਿਆਂਗੇ, ਕੋਈ ਗੱਲ ਨਹੀਂ। ਇੱਥੇ ਹੀ ਫੋਨ ਤੇ ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਪਝੱਤਰ ਚੁਰੰਜਾ, ਜ਼ੀਰੋ ਪਝੱਤਰ ਚੁਰੰਜਾ ਜੀ।
ਹਾਂ ਠੀਕ ਹੈ ਜੀ, ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਪਝੱਤਰ ਚੁਰੰਜਾ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਮਟਰਾਂ ਦਾ ਗਾੜ ਆ ਬਾਈ ਇੱਥੇ, ਮਟਰਾਂ ਦਾ ਬਾਗ। ਆਮ ਦੁਕਾਨ ਤੇ ਮਟਰ ਮਿਲਦੇ ਨਹੀਂ, ਇੱਥੋਂ ਲੈ ਜਾਓ ਜਿੰਨੇ ਮਰਜ਼ੀ ਭਰਾ। ਲਓ ਬਾਈ ਗੋਭੀ ਦਾ ਗਾੜ ਉੱਧਰ ਆ ਗਿਆ।
ਗੋਭੀ ਦਾ ਗਾੜਾ ਉਧਰ ਹੈ ਜੀ।
ਠੀਕ ਆ। ਤਾਂ ਬਾਈ ਪੰਜਾਬ ਫਰੂਟ ਕੰਪਨੀ ਤੇ ਖੜੇ ਆ ਮੁਕਤਸਰ ਮੰਡੀ ਦੇ ਵਿੱਚ। ਬਾਈ ਦਾ ਕੰਮ ਹੈਗਾ ਪਿਆਜ਼ ਦਾ ਜੀ, ਹਨਾ ਮੇਨ, ਤੇ ਆਲੂ ਤੇ ਪਿਆਜ਼ ਦਾ।
ਪਿਆਜ਼ ਪਿਆਜ਼ ਆਲੂ ਪਿਆਜ਼। ਹਾਂਜੀ,
ਬਾਈ ਜੀ ਪਿਆਜ਼ ਕੀ ਕਹਿੰਦਾ ਅੱਜ ਜੀ? ਅੱਜ ਜਿਵੇਂ ਆ ਨਵਾਂ ਪਿਆਜ਼ ਆ ਗਿਆ, ਇਹਦਾ ਕੀ ਰੇਟ ਆ ਜੀ?
ਇਹ ਜੀ ਸਮਝੋ ਛੱਤੀ ਰੁਪਏ ਕਿਲੋ ਹੈ ਜੀ, ਚੰਗਾ ਨਾਸਿਕ ਵਾਲਾ, ਨਾਸਿਕ ਨਾਸਿਕ।
ਛੱਤੀ ਰੁਪਏ ਕਿਲੋ। ਅਲਵਰ, ਅੱਛਾ ਨਾਸਕ ਤੋਂ ਲੱਗ ਗਿਆ।
ਹਾਂਜੀ, ਅਲਵਰ ਤੀਹ ਰੁਪਏ ਕਿਲੋ ਹੈ।
ਤੇ ਅਲਵਰ ਦਾ ਪਿਆਜ਼ ਦਾ ਰੇਟ ਕੀ ਹੈ ਜੀ? ਅਲਵਰ ਤੀਹ ਰੁਪਏ ਕਿਲੋ।
ਹਾਂਜੀ, ਇਹ ਸਿਰੇ ਦੀ ਕੁਆਲਿਟੀ ਅੱਗੇ ਨਾਲੋਂ ਦਸ ਰੁਪਏ ਡਾਊਨ ਹੋ ਗਿਆ।
ਆ ਸਿਰੇ ਦੀ ਕੁਆਲਿਟੀ ਹੈ ਜੀ ਪੈਂਤੀ, ਰੇਟ ਡਾਊਨ ਆ ਗਿਆ ਜੀ। ਇਹ ਬਈ ਅੱਜ ਹੀ ਹੋਇਆ ਕਿ ਦੋ ਕੁ ਦਿਨਾਂ ਦਾ ਪਿੱਛੋਂ?
ਨਹੀਂ, ਦੋ ਤਿੰਨ ਦਿਨ ਹੋ ਗਏ, ਦਿਨੋਂ ਦਿਨ।
ਆਪਣੇ ਕੋਟਕਪੂਰੇ ਸਗੋਂ ਦੀ ਹੈਗਾ ਚਲੋ ਬਿਆਲੀ ਤਰਤਾਲੀ ਚਾਲੀ ਦੇ ਨੇੜੇ।
ਨਹੀਂ ਜੀ ਨਹੀਂ, ਉਹ ਪਰਸੋਂ ਚੌਥੇ ਭਾਅ ਸੀ, ਅੱਜ ਦਾ ਭਾਅ ਛੱਤੀ ਰੁਪਏ ਕਿਲੋ ਹੈ।
ਠੀਕ ਆ, ਅੱਜ ਦਾ ਜਾਨੀ ਛੱਤੀ ਰੁਪਏ ਨੈਟ ਰੇਟ, ਸਿਰਾ ਰੇਟ ਰਹਿ ਗਿਆ ਜੀ।
ਤੁਸੀਂ ਲਓਗੇ ਤੁਹਾਨੂੰ ਰੁਪਈਆ ਹੋਰ ਰਿਆਇਤ ਹੈ, ਪੈਂਤੀ ਰੁਪਏ।
ਹੋਰ ਰਹਿਤ ਜਿਹੜਾ ਗਾਹਕ ਵੇਖ ਕੇ ਆਊਗਾ ਉਹਨੂੰ ਵੀ ਰਹਿਤ।
ਹਾਂ ਠੀਕ ਹੈ,
ਕਿਆ ਬਾਤ ਹੈ ਜੀ। ਤੇ ਬਈ ਇਹ ਕੀ ਲੱਗਦਾ ਜੀ ਹੁਣ ਆਉਣ ਵਾਲੇ ਦਿਨਾਂ 'ਚ ਰੇਟ ਆਊਗਾ ਡਾਊਨ ਸਸਤਾ?
ਸਸਤਾ ਹੋਏਗਾ।
ਕੀ ਰੀਜਨ ਮੰਨਦੇ ਜੀ?
ਹਾਂਜੀ, ਸਾਰੇ ਇਲਾਕੇ ਚੱਲ ਪਏ ਜੀ।
ਸਾਰੇ ਇਲਾਕੇ ਚੱਲ ਪਏ।
ਹਾਂਜੀ ਹਾਂਜੀ,
ਤੇ ਬਾਈ ਮਤਲਬ ਹੁਣ ਵਿਆਹਾਂ ਸ਼ਾਦੀਆਂ ਕਰਕੇ ਹੀ ਫਰਕ ਪੈਂਦਾ ਤਾਂ ਪੋ ਮਹੀਨੇ ਵਿਆਹਾਂ ਸ਼ਾਦੀਆਂ ਚ ਅੱਗੇ ਗੱਟਾ ਗੱਟਾ।
ਆਹ ਫਰਕ ਪੈ ਜਾਂਦਾ ਜੀ। ਜੇ ਵਿਆਹ ਸ਼ਾਦੀਆਂ ਹੋਣ ਤਾਂ ਇਸ ਵੇਲੇ ਅਸੀਂ ਖੜੇ ਹੁੰਨੇ ਆ, ਹੁਣ ਵੇਖੋ ਅੱਗ ਸੇਕੀ ਜਾਂਦੇ ਆ।
ਹਾਂ ਹੁਣ ਦੇਖੋ ਆ ਕੇ ਮੰਦਾ।
ਤੁਸੀਂ ਇਸ ਤੋਂ ਸਮਝੋ ਵੀ ਮੰਦਾ ਬਸ, ਠੀਕ ਹੈ ਨਾ।
ਤੇ ਆਲੂ ਦੀ ਪੋਜੀਸ਼ਨ ਕੀ ਆਂਦੀ ਹੈ ਜੀ?
ਆਲੂ ਸਮਝੋ ਸੋਲਾਂ ਤੋਂ ਲੈ ਕੇ ਅਠਾਰਾਂ ਰੁਪਏ ਵਿਕ ਰਿਹਾ ਜੀ।
ਸੋਲਾਂ ਤੋਂ ਲੈ ਕੇ ਅਠਾਰਾਂ ਰੁਪਈਏ ਤੱਕ ਵਧੀਆ ਆਲੂ।
ਹਾਂਜੀ ਹਾਂਜੀ, ਵਧੀਆ ਲਾਲ।
ਤੇ ਪੰਜਾਹ ਕਿਲੋ ਦਾ ਗੱਟਾ ਯਾਨੀ ਕਿੰਨੇ ਦਾ ਮਿਲ ਜਾਂਦਾ ਜੀ ਆਪਾਂ ਨੂੰ ਮੰਡੀ?
ਹਾਂ, ਉਹ ਅੱਠ ਸੌ ਤੋਂ ਲੈ ਕੇ ਨੌ ਸੌ ਰੁਪਏ ਤੱਕ।
ਜਿਹੜਾ ਆਪਣਾ ਪੁਖਰਾਜ ਆ ਗਿਆ ਜੀ ਚਿੱਟਾ ਆਲੂ।
ਹਾਂਜੀ ਹਾਂਜੀ, ਚਿੱਟਾ
ਤੇ ਜੇ ਐਲ ਆਰ ਦੀ ਗੱਲ ਕਰੀਏ, ਲਾਲ ਜਿਹੇ ਰੰਗ ਵਾਲੇ
ਐਲ ਐਲ ਆਰ ਵਿਕਿਆ ਜੀ ਸਮਝੋ ਵੀਹ ਤੋਂ ਬਾਈ ਰੁਪਏ।
ਵੀਹ ਤੋਂ ਬਾਈ ਰੁਪਈਏ, ਯਾਨੀ ਕਿੰਨੇ ਦਾ ਗੱਟਾ ਪੈ ਗਿਆ ਜੀ ਆਪਾਂ ਨੂੰ?
ਹਾਂਜੀ ਹਾਂਜੀ, ਹਜ਼ਾਰ ਰੁਪਏ ਦਾ।
ਹਜ਼ਾਰ ਰੁਪਈਏ ਇੰਨਾ ਰੇਟ ਜਾਨੀ ਆ ਗਿਆ ਜੀ।
ਹਾਂਜੀ ਹਾਂਜੀ
ਬਈ ਤੇਰਾਂ ਚੌਦਾਂ ਸੌ ਸੀਗਾ ਯਾਰ ਪਰਸੋਂ ਚੌਥੇ।
ਵੀ ਜੀ, ਇਹ ਸਬਜ਼ੀ ਇਹਦਾ ਮਾਂ ਪਿਓ ਨਹੀਂ ਹੁੰਦਾ ਕੋਈ,
ਸਹੀ ਗੱਲ ਆ, ਇਹ ਪਤਾ ਨਹੀਂ ਕਦੋਂ ਥੱਲੇ ਤੇ ਕਦੋਂ ਉੱਪਰ ਜੀ।
ਇਹ ਪਿਓ ਪੁੱਤ ਨੂੰ ਚੋਰ ਬਣਾ ਦਿੰਦੀ ਹੈ।
ਪਿਓ ਪੁੱਤ ਨੂੰ ਚੋਰ ਬਣਾ ਦਿੰਦੀ ਹੈ।
ਠੀਕ ਹੈ, ਉਹ ਕਹਿੰਦਾ ਮੈਂ ਬਾਈ ਲਿਆ, ਉਹ ਕਹਿੰਦਾ ਮੈਂ ਅਠਾਰਾਂ ਲਿਆ, ਦੱਸੋ ਕੀ ਹਾਲ ਲੈਂਦਾ।
ਸਹੀ ਗੱਲ। ਕੀ ਹਾਲ ਆ?
ਇਹ ਸਬਜ਼ੀ ਹੈ ਜਿਹੜੀ ਵੇਗੀ, ਠੀਕ ਹੈ ਬਸ।
ਜਿਹੜਾ ਹਜ਼ਾਰ ਵਾਲਾ ਸਿਰੇ ਦਾ ਆਲੂ ਪਿਆ ਜੀ ਆਪਣੇ ਕਿੰਨਾ ਕੁ ਇੱਥੇ ਕਿੰਨਾ ਕੁ ਸਟਾਕ ਲੱਗ ਜਾਂਦਾ ਮੰਡੀ ਚ ਆਵਾਂ ਜੀ?
ਹਾਂਜੀ, ਹਜ਼ਾਰ ਰੁਪਏ ਸਿਰੇ ਦਾ।
ਪਿਆਜ਼ ਦੀ ਗੱਲ ਕਰੀਏ ਉਹਦਾ ਕਿੰਨਾ ਕੁ ਲੱਗ ਜਾਂਦਾ
ਪਿਆਜ਼ ਸਮਝੋ ਦੋ ਸੌ ਗੱਟਾ ਵਿਕ ਜਾਂਦਾ ਸਾਰੀ ਮੰਡੀ।
ਡੇਲੀ ਦਾ?
ਹਾਂਜੀ ਹਾਂਜੀ,
ਤੇ ਜੇ ਆਲੂ ਦੀ ਗੱਲ ਕਰੀਏ ਜੀ, ਪਿੱਛੇ ਜੇ ਤੇਜ਼ ਹੋਊਗਾ ਪਿਛਲੇ ਮਹੀਨੇ ਚ ਕਦੇ ਸਾਢੇ ਤਿੰਨ ਸੌ ਚ ਹੁਣ ਘਟ ਗਿਆ ਇਸ ਟਾਈਮ।
ਆਲੂ ਵੀ ਦੋ ਸੌ ਵਿਕ ਜਾਂਦਾ। ਉਹ ਫਿਰ ਵਿਆਹ ਸ਼ਾਦੀ ਸੀ ਨਾ, ਹਾਂ, ਹੁਣ ਘੱਟ, ਵਿਆਹ ਸ਼ਾਦੀ ਹੈ ਨਹੀਂ ਨਾ ਹੁਣ, ਪੋਹ ਦਾ ਮਹੀਨਾ ਚੱਲਦਾ, ਸ਼ਹੀਦੀ ਦਿਹਾੜੇ ਹੈ।
ਹਾਂ, ਤੇ ਬਈ ਆਲੂ ਕੀ ਲੱਗਦਾ ਯਾਰ, ਜਿਵੇਂ ਪ- ਪਹਿਲਾਂ ਚਾਰ ਸੌ ਦੇ ਰੋਲਣ ਲੱਗ ਪੈਂਦੇ ਆ, ਐਤਕੀ ਚਾਰ ਸੌ ਤਾਂ ਨਹੀਂ ਆਉਂਦਾ?
ਹਾਂਜੀ, ਨਾ ਹੀ ਰੋਲਣ ਤਾਂ ਚੰਗੀ ਗੱਲ ਹੈ, ਜ਼ਿਮੀਦਾਰ ਮਰ ਜਾਣਗੇ ਵਿਚਾਰੇ।
ਮੈਂ ਉਹੀ ਆ ਨਾ ਜੀ, ਜ਼ਿਮੀਦਾਰ ਮਰ ਜਾਣਗੇ ਜੀ।
ਹਾਂ, ਨਹੀਂ, ਮੰਦਾ ਨਹੀਂ ਹੁੰਦਾ ਨਾ।
ਲੱਗਦਾ ਕਿ ਵੀ ਕੀ ਲੱਗਦਾ ਵੈਸੇ ਤੁਹਾਨੂੰ ਰਹੂਗਾ ਇੰਨਾ ਕੁ ਭਾਅ? ਸੱਤ ਅੱਠ ਸੌ ਗੱਟਾ ਰਹੂਗਾ ਰਹੂਗਾ ਰੇਟ,
ਹਾਂ, ਮੰਦਾ ਹੋਏ ਨਾ ਫਿਰ ਟੇਸਟੀ ਨਹੀਂ ਲੱਗਦੇ।
ਟੇਸਟ ਨਹੀਂ ਲੱਗਦਾ।
ਠੀਕ ਹੈ, ਤੁਸੀਂ ਵੀ ਕਹੋਗੇ ਆਲੂਆਂ ਦਾ ਕੀ ਖਾਣਾ ਹੈ, ਦਸ ਰੁਪਏ ਕਿਲੋ ਆਲੂ ਹੈ।
ਸਹੀ ਗੱਲ। ਜਦੋਂ ਇਹ ਦਸ ਰੁਪਈਏ ਕਿੱਲੋ, ਜਿੰਨਾ ਚਿਰ ਚੀਜ਼ ਮਹਿੰਗੀ ਹੋਵੇ ਉਹਨਾਂ ਚਿਰ ਹੀ ਸਵਾਦ ਲੱਗਦੀ ਹੈ ਜੀ, ਹਨਾ?
ਠੀਕ ਹੈ, ਹਾਂ, ਬਸ ਬਸ ਬਸ,
ਜਿਵੇਂ ਹੁਣ ਹਰੇ ਮਟਰ ਬੜੇ ਸਵਾਦ ਲੱਗਦੇ ਆ, ਗੋਭੀ ਬੜੀ ਸਵਾਦ ਲੱਗਦੀ ਹੈ ਜੀ।
ਹਾਂ, ਬਸ ਬਸ ਬਸ, ਇਸ ਗੱਲ ਤੇ ਆ ਜਾਓ।
ਤੇ ਭਾਈ ਆਪਣਾ ਨੰਬਰ ਕਿੰਨਾ ਜੀ?
ਮੇਰਾ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਚੁਰਾਨਵੇਂ ਪੰਜ ਸੌ ਇਕਹੱਤਰ।
ਹਾਂਜੀ, ਅਠਾਨਵੇਂ ਸੱਤ ਸੌ ਉਨੱਤੀ ਚੁਰਾਨਵੇਂ ਪੰਜ ਸੌ ਇਕੱਤੀ।
ਹਾਂਜੀ
ਤੇ ਨੰਬਰ ਸਕਰੀਨ ਤੇ ਲਾ ਦਾਂਗੇ, ਬਾਈ ਨਾਲ ਕਨੈਕਟ ਕਰ ਲਿਓ ਜੇ ਤੁਸੀਂ ਆਲੂ ਦੇ ਤੇ ਪਿਆਜ਼ ਬਾਰੇ ਗੱਲਬਾਤ ਕਰਨੀ ਹੈ ਨਾ ਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, ਠੀਕ ਹੈ ਜੀ, ਜ਼ਰੂਰ ਜ਼ਰੂਰ।
ਜੇ ਮਾਲ ਚੱਕਣਾ ਤਾਂ ਵੀ ਗੱਲ ਕਰ ਲਿਓ, ਜੇ ਲਿਆਉਣਾ ਤਾਂ ਵੀ।
ਚਾਹ ਪਾਣੀ ਪੀਣਾ ਫ੍ਰੀ ਸੇਵਾ।
ਬਸ ਮਿਹਰਬਾਨੀ ਬਾਈ ਜੀ।
ਹੁਣ ਤੁਸੀਂ ਸਾਡੇ ਕੋਲ ਇੱਕੀ ਤਰੀਕ ਨੂੰ ਆਈ ਹੋ।
ਪੱਕੀ ਗੱਲ?
ਹਾਂ, ਪੱਕੀ ਗੱਲ ਹੈ, ਦੱਸਾਂਗੇ ਫਿਰ ਤੁਹਾਨੂੰ।
ਇੱਕੀ ਨੂੰ ਕੀ ਚੱਕਰ ਹੈ ਜੀ? ਚਲੋ ਮਾਰਾਂਗੇ ਗੇੜਾ ਫੇਰ ਹੀ।
ਆ ਜੀ, ਆ ਜੀ।
ਠੀਕ ਹੈ ਬਾਈ ਜੀ। ਲੰਗਰ ਲਾਈਦੇ ਇੱਥੇ। ਛੋਲੀਆ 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 ਬਾਈ, ਮੁਕਤਸਰ ਮੰਡੀ ਦੇ ਵਿੱਚ ਹੋ ਗਈ ਬਾਈ ਛੋਲੀਆ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਦਸਤਾਨੇ ਪਾਇਆ ਫਿਰ ਐਂ ਠੰਡ ਲੱਗਦੀ ਬਾਈ। ਕੀ ਹਾਲ ਚਾਲ ਆ ਭਰਾਓ? ਠੀਕ ਹੈ ਬਾਈ। ਆਪਾਂ ਲਿਆਂਦਾ ਬਾਈ ਛੋਲੀਆ, ਇਹ ਕਿੱਥੋਂ ਲਿਆਂਦਾ ਬਾਈ?
ਇਹ ਜੀ ਗੁਜਰਾਤ ਦਾ।
ਗੁਜਰਾਤ ਤੋਂ।
ਹਾਂਜੀ ਹਾਂਜੀ,
ਤੁਸੀਂ ਗੇੜਾ ਲਾਇਆ ਰਾਤ। ਕੀ ਰੇਟ ਵਿਕੀ ਜਾਂਦਾ ਬਾਈ ਇੱਥੇ ਮੰਡੀ ਚ ਮੁਕਤਸਰ ਚ?
ਇਹਨੂੰ ਪਤਾ, ਹੁਣ ਤਾਂ ਦੱਸਿਆ ਨਹੀਂ ਭਾ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ,
ਆ ਲਾ ਦਈਏ ਬਾਈ ਬਾਈ ਦੇ ਇੱਕ ਮਿੰਟ।
ਲਾ ਲਈਏ।
ਕਈ ਬੰਦੇ ਸੰਗ ਜਾਂਦੇ, ਕਈ ਨਹੀਂ ਸੰਗਦੇ ਬਾਈ, ਕੀ ਚੱਕਰ ਹੈ ਯਾਰ? ਹੈਂ ਬਾਈ, ਇਹ ਸੰਗ ਕਾਹਤੋਂ ਜਾਂਦੇ ਬਾਈ ਕਈ?
ਸ਼ਰਮ ਕਰਦੇ ਆ।
ਆਹ ਬੱਲੇ ਲੈ ਬਾਈ ਫੋਟੋ ਲੈ ਬਾਈ। ਇੱਧਰ ਛੋਲੀਆ ਦੀ ਇੱਧਰ ਗੜ੍ਹ ਚ ਆ ਗਏ ਯਾਰ। ਕੀ ਰੇਟ ਬਾਈ ਇੱਥੇ ਵਿਕੀ ਜਾਂਦਾ ਇੰਨਾ ਛੋਲੀਆ ਯਾਰ? ਮੈਂ ਤਾਂ ਵੇਖਿਆ ਨਹੀਂ ਇੱਕ ਇਕੱਠਾ ਕਦੇ ਇੰਨਾ। ਹੈਂ, ਇਹ ਕੀ ਰੇਟ ਲੱਗਿਆ ਬਾਈ ਛੋਲੀਆ?
ਛੋਲੀਆ ਪੰਜਾਹ ਰੁਪਏ ਕਿਲੋ ਵਿਕ ਰਿਹਾ।
ਬਾਈ ਇੱਥੇ ਪੰਜਾਹ ਰੁਪਏ ਕਿਲੋ ਮੁਕਤਸਰ ਮੰਡੀ ਦੇ ਵਿੱਚ ਵਿਕੀ ਜਾਂਦਾ। ਇਹ ਬਾਈ ਆਈ ਕਿੱਥੋਂ ਜਾਂਦਾ ਜੀ?
ਇਹ ਗੁਜਰਾਤ ਐਮਪੀ।
ਗੁਜਰਾਤ ਐਮਪੀ। ਆਪਣੇ ਲੋਕਲ ਤਾਂ ਨਹੀਂ ਆਉਂਦਾ ਜੀ?
ਨਹੀਂ, ਲੋਕਲ ਨਹੀਂ ਚੱਲਿਆ।
ਇਹ ਲੱਗ ਜਾਂਦਾ ਲੋਕਲ ਹੋ ਤਾਂ ਜਾਂਦਾ ਬਾਈ ਵੈਸੇ।
ਲੋਕਲ ਹੁੰਦਾ ਹੈਗਾ ਪਹਿਲਾਂ, ਇਹ ਤੋਂ ਬਾਅਦ ਰਾਜਸਥਾਨ ਚੱਲੂਗਾ।
ਰਾਜਸਥਾਨ ਚੱਲੂਗਾ, ਉਦੋਂ ਬਾਅਦ ਆਇਆ ਕਰੂਗਾ, ਉਦੋਂ ਨੂੰ ਰੇਟ ਬਾਈ ਡਾਊਨ ਆ ਜਾਣਾ ਫਿਰ।
ਰਾਜ ਹਾਂ, ਉਹ ਤੋਂ ਬਾਅਦ ਲੋਕਲ ਚੱਲੂਗਾ। ਹਾਂਜੀ ਹਾਂਜੀ,
ਕੇਰਾਂ ਫਿਲਹਾਲ ਪੰਜਾਹ ਰੁਪਏ ਕਿਲੋ ਦੇ ਨੇੜੇ ਤੇੜੇ ਬਾਈ। ਕਿੰਨਾ ਕੁ ਵਿਕ ਜਾਂਦਾ ਆਪਣੀ ਦੁਕਾਨ ਤੇ ਬਾਈ ਛੋਲੀਆ? ਗੱਡੀ ਸਾਰੀ ਫੁੱਲ ਲੋਡ ਹੋ ਗਈ, ਦਸ ਕੁਇੰਟਲ ਸਾਰਾ ਲੱਗ ਜਾਂਦਾ।
ਅੱਠ ਦਸ ਕੁਇੰਟਲ ਹੁੰਦਾ। ਹਾਂਜੀ।
ਤੇ ਹੋਰ ਆਪਣੇ ਕੋਲ ਕੀ ਕੀ ਵੈਰਾਈਟੀ ਹੈ ਜੀ? ਇੱਕ ਛੋਲੀਆ ਹੋ ਗਿਆ ਤੇ ਇਧਰ ਪਿਆਜ਼ ਪਿਆ ਜੀ, ਜਿਵੇਂ
ਆਲੂ ਆਲੂ ਪਿਆਜ਼, ਪਿਆਜ਼ ਚਾਲੀ ਰੁਪਏ ਕਿਲੋ।
ਪਿਆਜ਼ ਚਾਲੀ, ਪਿਆਜ਼ ਡਾਊਨ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਆਲੂ ਨੌ ਸੌ ਰੁਪਏ ਬੇਟਾ।
ਆਲੂ 'ਚ ਕਰੰਟ ਆ ਗਿਆ ਅੱਜ। ਆਲੂ ਦਾ ਰੇਟ ਕਿੰਨਾ ਰੇਟ? ਅੱਛਾ, ਨੌ ਸੌ ਦਾ ਅੱਜ ਦਾ ਭਾਅ, ਕੱਲ ਸੀਗਾ ਸਾਢੇ ਅੱਠ ਸੌ ਅੱਠ ਸੌ ਦੇ ਨੇੜੇ ਤੇ ਨਾ, ਅੱਜ ਨੌ ਸੌ ਰੁਪਏ ਜਿਹੜਾ ਚੱਲ ਪਿਆ।
ਹਾਂਜੀ ਹਾਂਜੀ ਹਾਂਜੀ।
ਆਪਣਾ ਨਾਮ ਕੀ ਹੈ ਜੀ?
ਮੋਹਨ ਲਾਲ,
ਮੋਹਨ ਲਾਲ। ਆਪਣੇ ਕੰਪਨੀ ਦਾ ਨਾਮ ਕੀ ਹੈ?
ਮਾਂ ਚਿੰਤਪੁਰਨੀ ਟ੍ਰੇਨਿੰਗ।
ਮਹਾ ਚਿੰਤਪੁਰਨੀ ਟ੍ਰੇਡਿੰਗ ਕੰਪਨੀ ਮੁਕਤਸਰ ਮੰਡੀ ਦੇ ਵਿੱਚ ਖੜੇ ਆ ਜੀ, ਜਿੱਥੇ ਇਹ ਰੇਟ ਗਣਾਇਆ। ਹੋਰ ਆਪਣੇ ਕੋਲੇ ਕੀ ਕੀ ਵੈਰਾਈਟੀ ਹੈ? ਵੇਖੋ ਮੜਾ ਇੱਧਰ ਨੂੰ ਬਾਈ ਦੇਖ ਲਈਏ। ਅਦਰਕ ਰੇਟ ਕੀ ਹੈ ਬਾਈ? ਆ ਪੰਜਾਹ ਰੁਪਏ ਕਿਲੋ ਬਾਈ। ਇਹਦਾ ਉਹੀ ਰੇਟ ਬਾਈ, ਬਹੁਤ ਚਿਰ ਦੀਆਂ ਬ੍ਰੇਕਾਂ ਲੱਗੀਆਂ ਵਾਂਗਾਂ, ਘੱਟੋ ਘੱਟ ਮੈਨੂੰ ਲੱਗਦਾ ਡੇਢ ਮਹੀਨਾ ਹੋ ਗਿਆ ਜੀ ਬ੍ਰੇਕ ਲੱਗੀ ਨੂੰ ਅਦਰਕ ਦੀ।
ਪੰਜਾਹ ਰੁਪਏ ਕਿਲੋ ਜੀ। ਉਹ ਕਿੱਧਰ? ਹਾਂਜੀ ਹਾਂਜੀ
ਪੰਜਾਹ ਪਚਵੰਜਾ ਸੱਠ ਇੱਥੇ ਹੀ ਖੜਾ ਜੀ
ਹਾਂਜੀ। ਪਾਕਿਸਤਾਨ ਛੇ ਸੌ ਰੁਪਏ ਕਿਲੋ ਆ।
ਪਾਕਿਸਤਾਨ ਦੇ ਵਿੱਚ।
ਹਾਂਜੀ,
ਕਹਿੰਦੇ ਬਾਰਡਰ ਤਾਂ ਹੀ ਤਾਂ ਨਹੀਂ ਖੋਲੀ ਜਾਂਦੇ ਜੀ।
ਬਾਰਡਰ ਤਾਂ ਹੀ ਨਹੀਂ ਖੁੱਲਿਆ ਗਿਆ, ਜੇ ਖੁੱਲ ਜਾਂਦਾ ਤਾਂ ਫਿਰ ਇੱਧਰ ਤਿੰਨ ਸੌ ਰੁਪਏ ਕਿਲੋ ਹੋ ਜੂਗੀ।
ਇੱਧਰ ਤਿੰਨ ਸੌ ਰੁਪਏ ਕਿਲੋ ਹੋ ਜੂ। ਮੈਂ ਨਾ ਸਗੋਂ ਜੀ ਉਧਰ ਸਸਤੀ ਹੋ ਜੂਗੀ, ਉਧਰ ਸਸਤੀ ਹੋ ਜੂ ਨਾ
ਆਲੂ ਸੌ ਰੁਪਏ ਕਿਲੋ ਉੱਤੇ।
ਉੱਥੇ।
ਹਾਂਜੀ ਹਾਂਜੀ।
ਉਧਰੋਂ ਮਾਲ ਆਉਂਦਾ ਨਹੀਂ ਆਪਣੇ ਜੀ ਇਧਰ?
ਨਹੀਂ, ਇਧਰੋਂ ਜਾਣ ਵੀ ਨਹੀਂ ਦਿੰਦੇ ਨਾ ਮੋਦੀ ਸਾਹਿਬ।
ਉਧਰ ਤੇ ਮਾਲ ਖਰੇ ਨਾ ਤਾਂ ਕਰਕੇ ਨਹੀਂ ਆਉਂਦੇ।
ਹੁਣ ਕਹਿੰਦੇ ਆ ਵੈਸੇ ਖੁੱਲੀ ਜਾਂਦੇ ਵਪਾਰ, ਕਹਿੰਦੇ ਕਹਿੰਦੇ ਚੱਲ ਰਿਹਾ ਕੰਮ।
ਨਹੀਂ ਨਹੀਂ, ਮੁਸ਼ਕਲ ਹੈ,
ਜੀ ਧਨੀਆ ਲੈ ਕੇ ਆਇਆ,
ਮੁਸ਼ਕਲ।
ਬੰਗਲਾਦੇਸ਼ ਦਾ ਵਪਾਰ ਬੰਦ ਕਰ ਰਿਹਾ।
ਧਨੀਆ ਲੈ ਕੇ ਆਇਆ ਜੀ, ਧਨੀਆ ਦਾ ਧਨੀਏ ਦਾ ਰੇਟ ਦੱਸੋ ਜੀ ਤੁਸੀਂ।
ਅੱਛਾ, ਧਨੀਏ ਦਾ ਲੈ ਬਾਈ, ਧਨੀਏ ਦਾ ਧਨੀਆ ਕਿੰਨਾ ਬਾਈ
ਧਨੀਆ ਪੰਜਾਹ ਤੋਂ ਸੱਠ ਰੁਪਏ ਵਿਕ ਰਿਹਾ ਜੀ।
ਕਿਲੋ?
ਹਾਂਜੀ ਹਾਂਜੀ ਹਾਂਜੀ।
ਪੰਜਾਹ ਸੱਠ ਰੁਪਏ ਹੈਗਾ ਬਾਈ ਰੇਟ ਇੱਥੇ ਕਿਲੋ। ਯਾਰ ਆਪਣੇ ਤਾਂ ਵੀਹ ਵੀਹ ਪੱਚੀ ਪੱਚੀ ਰਹਿ ਗਿਆ ਤੇ ਕੋਟ ਯਾਰ।
ਤੇ ਇੱਥੇ ਫ੍ਰੀ ਵੰਡਣਾ ਬੁੜੀਆਂ ਨੂੰ, ਅਸੀਂ ਫ੍ਰੀ ਵੰਡਦੇ ਹਾਂ ਜੀ। ਦੋ ਸੌ ਰੁਪਏ ਦਾ ਡੇਲੀ ਵੰਡਦਾ ਤੇ
ਨਹੀਂ, ਬੁੜੀਆਂ
ਦੋ ਸੌ ਰੁਪਏ
ਦੋ ਸੌ ਰੁਪਏ ਦੀਆਂ ਮਿਰਚਾਂ ਵੰਡਦਾ।
ਬੁੜੀਆਂ ਫ੍ਰੀ ਕਿਉਂ ਵੰਡਦਾ ਹੈ?
ਤੇ ਬੁਰਗਰ ਨੂੰ ਕਹਿੰਦਾ ਫ੍ਰੀ ਬਣਦਾ। ਨਹੀਂ ਨਹੀਂ, ਸਹੀ ਵੰਡਣਾ ਪੈਂਦਾ ਬਾਈ। ਨਹੀਂ ਅਗਲੇ ਕਹਿੰਦੇ ਭਾਈ ਧਨੀਆ ਦਾ ਭਾਈ ਇੰਨੀ ਸਬਜ਼ੀ ਲਈ ਆ ਕਿ ਨਹੀਂ? ਸਹੀ ਆ, ਸਹੀ ਆ। ਹੋਰ ਸੇਠ ਸਾਹਿਬ ਠੀਕ ਹੈ ਜੀ?
ਠੀਕ ਹੈ ਬਾਬੂ।
ਬਜੇ ਠੰਡ ਤੋਂ?
ਹਾਂਜੀ।
ਚਲੋ ਵਧੀਆ। ਨੰਬਰ ਕਿੰਨਾ ਜੀ ਆਪਣਾ?
ਛਿਆਨਵੇਂ ਚਾਰ ਉਣਹੱਤਰ ਬਾਈ ਦੋ ਬਾਈ
ਛਿਆਨਵੇਂ ਚਾਰ ਉਣਹੱਤਰ ਬਾਈ ਬਾਈ ਦੋ ਸੌ ਬਾਈ, ਕਨੈਕਟ ਕਰ ਲਿਓ ਬਾਈ।
ਦੋ ਸੌ ਬਾਈ।
ਤੇ ਲੈ ਬਾਈ ਮੁਕਤਸਰ ਫਰੂਟ ਕੰਪਨੀ ਤੇ ਖੜੇ ਆ ਜਿੱਥੇ ਇੱਥੇ ਰੇਟ ਕਰੋ। ਜੇ ਬਾਈ ਅੱਜ ਪਹਾੜੀ ਮਿਰਚ ਪਈ, ਇਹਦਾ ਕੀ ਰੇਟ ਆ ਜੀ ਅੱਜ ਦਾ?
ਇਹ ਪੰਤਾਲੀ ਰੁਪਏ ਕਿਲੋ।
ਪੰਤਾਲੀ ਰੁਪਏ। ਇੰਨਾ ਤੇਜ਼ ਹੋਇਆ ਪਿਆ ਬਾਈ ਇਹਦਾ ਰੇਟ, ਪੰਤਾਲੀ ਰੁਪਏ ਕਿਲੋ ਹਨਾ। ਤੇ ਬਾਈ ਜਿਹੜੀ ਆਹ ਮਿਰਚ ਆ ਗਈ ਜੀ ਚਾਰੀ, ਚਾਲੀ ਰੁਪਏ ਕਿਲੋ ਆ ਗਈ ਬਾਈ।
ਇਹ ਚਾਲੀ ਰੁਪਏ ਕਿਲੋ,
ਤੇ ਜਿਹੜੀ ਕੜੱਤਣ ਵਾਲੀ ਜੀ ਉਹ ਵੀ ਚਾਲੀ ਆ?
ਉਹ ਵੀ ਚਾਲੀ,
ਉਹ ਵੀ ਚਾਲੀ ਰੁਪਏ। ਜਿਵੇਂ ਆ ਪਏ ਆ ਜੀ ਚੁਕੰਦਰ, ਚੁਕੰਦਰ ਪੱਚੀ ਰੁਪਏ ਆ ਗਏ।
ਚੁਕੰਦਰ ਪੱਚੀ ਰੁਪਏ ਕਿਲੋ,
ਤੇ ਕਟਾਰ ਦੱਸ ਦਿਓ ਜੀ ਹੁਣ ਬਾਈ।
ਕਟਾਰ ਪੈਂਤੀ ਰੁਪਏ ਕਿਲੋ,
ਕਟਾਰ ਬਈ ਉਹ ਜਿਹੜਾ ਸਾਹਮਣੇ ਕੁਆਲਿਟੀ ਪਈ ਪੈਂਤੀ ਰੁਪਏ ਕਿਲੋ ਇਹ ਚੱਲੀ ਜਾਂਦਾ ਜੀ। ਰੇਟ ਜਿਹੜੇ ਆਹੀ ਚੱਲੀ ਜਾਂਦੇ ਆ ਜੀ। ਮੁਕਤਸਰ ਫਰੂਟ ਕੰਪਨੀ ਦਾ ਖੜੇ। ਸੇਠ ਸਾਹਿਬ ਆਪਣਾ ਨੰਬਰ ਜ਼ਰੂਰ ਬੋਲ ਦਿਓ।
ਅਠਾਨਵੇਂ ਇੱਕ ਸੌ ਇਕਵੰਜਾ ਅਠਾਹਠ ਜ਼ੀਰੋ ਚੌਂਹਠ।
ਅਠਾਨਵੇਂ ਇੱਕ ਇਕਵੰਜਾ ਅਠਾਹਠ ਜ਼ੀਰੋ ਚੌਂਹਠ। ਜੇ ਕਿਸੇ ਵੀਰ ਭਰਾ ਨੇ ਕਨੈਕਟ ਕਰਨਾ ਸੇਠ ਸਾਹਿਬ ਨਾਲ ਕਰ ਸਕਦੇ। ਠੀਕ ਆ ਬਾਈ ਜੀ, ਓਕੇ ਜੀ।